ਉਹੀ ਗੱਲ ਆ ਜਿਵੇਂ ਉਸਤਾਦ ਕਹਿੰਦਾ ਹੁੰਦਾ, ਕਹਿੰਦਾ ਸ਼ੌਕੀਨ ਤੇ ਫੁਕਰੇ 'ਚ ਫਰਕ ਹੁੰਦਾ। ਸ਼ੌਕੀਨ ਚੀਜ਼ ਨੂੰ ਸਾਂਭਦਾ ਹੁੰਦਾ, ਫੁਕਰਾ ਪੈਸੇ ਲਾ ਕੇ ਘਰੇ ਬੰਨ੍ਹਦਾ ਨਾ, ਮੁੜ ਕੇ ਨੌਕਰਾਂ ਸਿਰ ਤੇ ਛੱਡ ਕੇ ਚੀਜ਼ ਦੇ ਨੇੜੇ ਨਹੀਂ ਜਾਂਦਾ।
ਜੀ। ਝੋਟੀ ਠੰਡੀ ਬਹੁਤ ਆ, ਦੁੱਧ ਬਹੁਤ ਆ, ਸਭ ਚਵਾਈ ਸੌ ਨੰਬਰੀ ਆ।
ਦੁੱਧ ਹਾਜ਼ਰ ਕਿੰਨਾ?
ਦੁੱਧ ਬਾਈ ਕਿਲੋ ਬਾਨਾ, ਅਠਾਰਾਂ ਕਿਲੋ ਦੀ ਆਪਾਂ ਵੀ ਓੜ ਦੇ ਦੇਵਾਂਗੇ ਝੋਟੀ।
ਠੀਕ ਆ ਗੱਲ।
ਹਾਂਜੀ।
ਬਾਕੀ ਦੇਣਾ ਚਾਹੀਦਾ। ਨਾੜਾਂ ਸਾਰੀ ਬਾਡੀ ਤੇ ਆ ਗਈਆਂ, ਪੂਛ ਤੇ ਵੀ ਆ ਗਈਆਂ ਮਗਰਲੇ ਬੰਨੇ ਇਹਦੇ।
ਭਾਜੀ ਮੈਂ ਕਿਹਾ ਇਦਾਂ ਦੀ ਨਾੜ ਹੀ ਨਹੀਂ ਕਿਸੇ ਨੂੰ ਲੱਗੀ ਜਿੱਦਾਂ ਦੀ ਝੋਟੀ ਲੱਗੀ ਆ।
ਅਡਰ ਤੇ ਵੀ ਦਿਖਾ ਦੀ ਗੈਰੀ ਇਹਦੇ ਨਸਾਂ ਨੁਸਾਂ ਨਾ ਅਡਰ ਤੇ ਕਿੰਨੀਆਂ ਨੇ ਇੱਧਰਲੇ ਬੰਨੇ, ਨਸਾਂ ਨੁਸਾਂ ਇੱਥੋਂ ਦਿਖਾ ਦੀ ਵੀ ਅਡਰ ਤੇ ਕਿੰਨੀਆਂ। ਤੇ ਉਹ ਗੱਲ ਨਹੀਂ ਕਹਿਣ ਵਾਲੀ, ਆਹ ਚੀਜ਼ ਤੇ ਆ ਗਈਆਂ, ਪੂਛ ਤੇ ਵੀ ਆ ਗਈਆਂ ਤੇ ਸਾਰੀ ਬਾਡੀ ਤੇ ਵੀ ਆ ਗਈਆਂ।
ਜੀ।
ਲੈ ਸੱਜਣੋ, ਕਹਿੰਦੇ ਵੀ ਅੱਜ ਦੀ ਜਿਹੜੀ ਵੀਡੀਓ ਨਾ ਨਾ ਵੀਡੀਓ ਦਿਲ ਥਾਮ ਕੇ ਦੇਖਣ ਵਾਲੀ ਆ। ਝੋਟੀਆਂ ਤੁਹਾਨੂੰ ਐਂ ਦਿਖਾ ਦਾਂਗੇ ਇੱਕ ਤੋਂ ਇੱਕ ਟੌਪ। ਇੱਕ ਤਾਂ ਹੁੰਦਾ ਵੀ ਵੀਡੀਓ 'ਚ ਅੱਗੇ ਅੱਗੇ ਦੋ ਚਾਰ ਚੰਗੀਆਂ ਲੱਗੀਆਂ, ਇਹ 'ਚ ਤੁਹਾਨੂੰ ਕੰਮ ਆ ਜਿਹੜਾ ਟੌਪ ਤੋਂ ਟੌਪ ਹੀ ਮਿਲੀ ਜਾਊਗਾ, ਕੁਆਲਿਟੀ ਮਿਲੂਗੀ ਅੱਵਲ ਦਰਜੇ ਦੀ। ਤੇ ਚੀਜ਼ਾਂ ਨੇ ਜਿਹੜੀਆਂ ਬਾਈ ਕੋਲ ਐਂ ਸਮਝ ਲਓ ਵੀ ਖਰੀਆਂ ਨੇ ਬਿਲਕੁਲ, ਹਰਿਆਣੇ ਦਾ ਮਾਲ ਆ ਸਾਰਾ। ਆਪਾਂ ਪਹੁੰਚੇ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਬਾਕੀ ਗੱਲਬਾਤ ਤੁਹਾਡੀ ਮਨੀ ਨਾ ਕਰਾ ਦਿੰਦੇ ਆ, ਕੱਲੇ ਕੱਲੇ ਪਸ਼ੂ ਦੀ ਜਾਣਕਾਰੀ ਲੈ ਲਾਂਗੇ। ਖੜੇ ਸਾਰੇ ਤੋਹਫੇ ਹੀ ਨੇ, ਇੱਕ ਤੋਂ ਇੱਕ ਦਿਖਾ ਦਾਂਗੇ ਤੁਹਾਨੂੰ। ਤੇ ਜਿਹੜਾ ਰੇਟ ਆ, ਰੇਟ ਵੀ ਆਪਣੀ ਕੋਸ਼ਿਸ਼ ਹੁੰਦੀ ਆ ਵੀ ਤਕਰੀਬਨ ਤਕਰੀਬਨ ਸਾਰੀਆਂ ਮਈਆਂ ਦਾ ਬਾਈ ਤੋਂ ਵੀਡੀਓ 'ਚ ਹੀ ਕਰਾ ਲਈਏ। ਆ ਜਾ ਮਨੀ, ਫਿਰ ਕਿਹੜੇ ਪਾਸਿਓਂ ਕਰੀਏ ਸ਼ੁਰੂ ਅੱਜ?
ਇਧਰੋਂ ਬਾਈ ਜੀ ਚੱਲਣਾ ਆਪਾਂ।
ਇੱਥੋਂ ਚੱਲਾਂਗੇ। ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਬਾਈ। ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ, ਚੱਲਦਾ ਕੰਮ ਟਿੱਪ ਟੌਪ ਪੂਰਾ।
ਮਿਹਰਾਂ ਪੂਰੀਆਂ ਜੀ, ਪੂਰਾ ਪੂਰਾ। ਹਾਂਜੀ, ਪੂਰਾ ਪੂਰਾ ਜੀ।
ਠੀਕ ਹੈ ਗੱਲ।
ਉਹ ਤੁਹਾਡਾ ਸਵਾਗਤ ਕੀਤਾ ਜਾਂਦਾ ਚੰਨ ਸਿੰਘ ਡੇਅਰੀ ਫਾਰਮ ਤੇ ਪਹਿਲੋਂ ਤਾਂ ਜੀ।
ਤੇ ਸ਼ੁਰੂ ਆ ਝੋਟੀ ਤੋਂ ਕਰ ਦਈਏ। ਠੀਕ ਹੈ ਗੱਲ, ਧੰਨਵਾਦ ਤੇਰਾ ਸੱਜਣਾ।
ਹਾਂਜੀ
ਤੇ ਫਿਰ ਸ਼ੁਰੂਆਤ ਇੱਥੋਂ ਕਰ ਦਈਏ।
ਹਾਂਜੀ,
ਮਾਰ ਗੈਰੀ ਇਹਦੇ ਅਡਰ ਦੀ ਮਾਰ ਪਹਿਲਾਂ ਕੈਮਰਾ ਤੇ। ਆ ਜਾ, ਖੋਲਣ ਵਾਲੇ ਬੰਦੇ ਨੂੰ ਵੀ ਸੱਦ ਲਾ।
ਆਇਓ ਬਾਈ।
ਆ ਜਾ ਚੋਬਰਾ, ਤੋਰ ਕੱਟੀ ਨੂੰ।
ਇੱਕ ਆਪਣਾ ਪੇਜ ਵੀ ਹੈ ਚੰਨ ਸਿੰਘ ਡੇਅਰੀ ਫਾਰਮ ਇੰਸਟਾਗ੍ਰਾਮ ਤੇ ਜੀ, ਫੋਲੋ ਲਾਈਕ ਜ਼ਰੂਰ।
ਠੀਕ ਹੈ ਗੱਲ। ਇੰਸਟਾਗ੍ਰਾਮ ਵਾਲਾ ਪੇਜ ਵੀ ਕਰ ਲਿਓ ਮੁੰਡੇ ਦਾ ਫੋਲੋ। ਸੂਆ ਮਨੀ ਕਿਹੜਾ ਇਹਦਾ?
ਪਲੂਣ ਕੱਟੀ ਆ ਜੀ।
ਪਹਿਲਣ ਵੱਡੀ ਬੁੱਢੀ ਬਹੁਤ ਆ ਹਨਾ,
ਹਾਂਜੀ, ਵੱਡੀ ਮੈਂ ਸਿੰਗੀ ਦੀ ਮਿਲਦੀ ਕੱਟੀ ਦੀ ਜਿੱਡੀ ਕੱਟੀ ਆ।
ਵੱਡੀ ਬੁੱਢੀ ਆ ਗਈ ਸੱਜਣੋਂ, ਬਾਹਲੀ ਚੜਾਈ ਵੀ ਬਾਹਲੀ ਆ ਗਈ। ਇਹ ਕਹਿਣ ਵਾਲੀ ਚੀਜ਼ ਨਹੀਂ ਹੈਗੀ, ਜਦੋਂ ਕੱਲੀ ਕੱਢ ਕੇ ਤੋਰਾਂਗੇ ਤੁਹਾਨੂੰ ਇਹ ਆਪੇ ਦੱਸ ਦੂ,
ਮਈਆਂ ਬੜੀਆਂ ਹੀ ਆ ਜੀ, ਜਿੰਨੀਆਂ ਹੈਗੀਆਂ ਟੌਪ ਦੀਆਂ ਆ ਸਾਰੀਆਂ ਬੜੀਆਂ।
ਇਹ ਤੁਹਾਨੂੰ ਆਪੇ ਦੱਸ ਦੂਗੀ ਵੀ ਮੈਂ ਕੀ ਚੀਜ਼ ਆ ਜਦੋਂ ਤੁਰੂਗੀ ਇੱਧਰਲੇ ਬੰਨੇ। ਇੱਥੋਂ ਦਿਖਾ ਗਰੀ ਲੰਬਾਈ ਲੰਬੂਈ ਤੇ ਪਛਾਣ ਵਾਲੇ ਪੱਖ ਤੋਂ ਦਿਖਾ ਬਾਡੀ ਬੂਡੀ ਝੋਟੀ ਦੀ। ਕਿੰਨੇ ਦਿਨ ਦਾ ਸੂਆ ਮਨੀ ਇਹਦਾ?
ਸੂਆ ਆਊਗਾ ਦਸਾਂ ਦਿਨਾਂ ਤੋਂ ਥੱਲੇ ਥੱਲੇ ਅੰਦਰ।
ਦਸਾਂ ਦੇ ਅੰਦਰ। ਕਿੰਨਾ ਕੁ ਦੁੱਧ ਹੋਊਗਾ?
ਦੁੱਧ ਹੁਣ ਥੱਲੇ ਕੱਟੀ ਥੱਲੇ ਅਠਾਰਾਂ ਕਿਲੋ ਦੁੱਧ ਮਿਣ ਕੇ ਦਵਾਂਗੇ।
ਅਠਾਰਾਂ ਕਿਲੋ ਮਿਣ ਕੇ ਦੇਵਾਂਗੇ।
ਮੈਂ ਮੰਨ ਕੇ
ਤੇ ਦੁੱਧ ਤੁਹਾਨੂੰ ਇੱਕ ਗੱਲ ਦੱਸ ਦੇਣਾ, ਦੋ ਟਾਈਮ ਚਾਹੇ ਚਾਰ ਟਾਈਮ ਬਾਈ ਕੋਲੋਂ ਤੋਲ ਲਿਓ।
ਬਾਈ ਜੀ,
ਇੱਥੇ ਰੋਕ ਲਾ ਉਸਤਾਦ ਮਾੜੀ ਜੀ। ਇਹ
ਇਹ ਲੇਵਾ ਦੇ ਕੇ ਨਾ ਕਹਿਣ ਦੁੱਧ ਥੋੜਾ। ਜਦੋਂ ਆ
ਗਹਿਰੀ ਪਛਾਣ ਹੋ ਕੇ ਸਾਰੀ ਝੋਟੀ ਦਿਖਾ ਇੱਥੋਂ।
ਇਹ ਝੋਟੀ 'ਚ ਬਰੀਕੀਆਂ ਨਾੜਾਂ ਨੂੜਾਂ ਸਾਰੀਆਂ ਲੇਵੇ ਤੇ ਕੱਲਾ ਕੱਲਾ ਥਣ ਲੱਗਾ।
ਆ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜਿਹੜਾ ਇਹ ਲੇਵਾ ਹੁੰਦਾ ਬਿਲਕੁਲ ਨਾਲ ਲੱਗਮਾ, ਇਹਦਾ ਅੰਗ ਵਪਾਰੀ ਨੂੰ ਵੀ ਨਹੀਂ ਹੁੰਦਾ ਵੀ ਇਹ ਦੁੱਧ ਕਿੰਨਾ ਕੱਢ ਦੂਗੀ।
ਹਾਂਜੀ, ਦੁੱਧ ਬਾਈ ਕੋਈ ਹੈ ਹੀ ਨਹੀਂ ਅੰਦਾਜ਼ਾ ਜਿੰਨਾ ਕੱਟੀ ਦੁੱਧ ਕੱਢੀ ਜਾਂਦੀ ਆ।
ਬਾਈ ਕੱਢਣਾ ਵੀ ਚਾਹੀਦਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਹੈ, ਇਹਨੂੰ ਅਠਾਰਾਂ ਕਿਲੋ ਕੋਈ ਜ਼ਿਆਦਾ ਨਹੀਂ ਹੈਗਾ।
ਜਾਂ ਆ ਵੀਹ ਕਿਲੋ ਚ ਆ ਜਾਊਗੀ, ਪਰ ਆ ਦਿਨ ਨਹੀਂ ਬਾਜੀ ਵਧੀਆ ਦਿਨ ਚੌਗੀ ਆ ਜੀ।
ਦੰਦ ਦੰਦਾਂ 'ਚ ਤਾਂ ਨਹੀਂ ਦੇਖੀ ਮਣੀ? ਚਾਰ ਦੰਦ ਤਾਂ ਚਾਰ ਦੰਦ ਦਾ ਤੋਹਫਾ ਹੀ ਹੈ ਇੱਕ, ਐ ਮੰਨ ਲਿਓ ਤੁਸੀਂ।
ਹਾਂਜੀ, ਥੋੜਾ ਮੂੰਹ। ਹਾਂਜੀ,
ਆਰਡਰ ਫਿਕਸ ਆ ਬਿਲਕੁਲ, ਪਰ ਜਿਹੜਾ ਫਿਕਸ ਆਰਡਰ ਬਾਰੇ ਸੱਜਣ ਜਾਣਕਾਰੀ ਰੱਖਦੇ ਨੇ ਨਾ, ਉਹਨਾਂ ਨੂੰ ਚੀਜ਼ ਦੀ ਕੁਆਲਿਟੀ ਦਾ ਪਤਾ ਵੀ ਆ ਨਾੜਾਂ ਦੇ ਜਿਹੜੇ ਜਾਲ ਆ ਗਏ ਨਾ ਇਹਦੇ, ਇਹਨਾਂ ਨੇ ਦੁੱਧ ਕਢਾਉਣਾ ਕਿਉਂਕਿ ਇਹ ਚ ਤਿਓ ਆ ਕੱਟੀ ਚ ਤੇ ਆ ਗਈ ਬਟਨ ਵਾਲੀ।
ਹਾਂਜੀ, ਬਟਨ ਆ ਗਏ, ਸਭ ਚੀਜ਼ਾਂ ਪੂਰੀਆਂ ਕੱਟੇ ਭਾਜੀ, ਸੌ ਨੰਬਰ ਹੀ ਆ।
ਚਵਾਈ ਦੀ ਕਿਵੇਂ ਬਣੀ? ਤੇ ਇੱਥੋਂ ਗਰੀ ਇਹਦਾ ਕੱਦ ਵੀ ਦਿਖਾ ਦੀ ਤੇ ਨਾਲੇ ਆ ਚੜਾਈ ਦਿਖਾ ਦੀ, ਉੱਤੋਂ ਚੜਾਈ ਕਿੰਨੀ ਆ ਗਈ। ਤੋਹਫਾ ਹੀ ਦਿਖਾਊਂਗਾ ਤੁਹਾਨੂੰ, ਮੈਂ ਸ਼ੁਰੂ 'ਚ ਹੀ ਕਿਹਾ ਸੀ ਵੀ ਦਿਲ ਥਾਮ ਕੇ ਦੇਖਣ ਵਾਲੀ ਵੀਡੀਓ ਹੈ, ਕਿਸੇ ਗੱਲ ਤੋਂ ਆਖਿਆ ਅੱਜ ਤੱਕ ਆਪਾਂ ਕਿਸੇ ਵੀਡੀਓ 'ਚ ਆਖਿਆ ਨਹੀਂ।
ਨਹੀਂ ਆ ਕੱਟ ਕੱਟੀ ਦਾ ਮੁੱਲ ਤਾਂ ਹੈ ਢਾਈ ਲੱਖ ਰੁਪਏ, ਵਿੱਚੋਂ ਛੋੜ ਹੀ ਹੋਊਗੀ, ਦੋ ਲੱਖ ਚਾਲੀ ਹਜ਼ਾਰ ਦੀ ਕੱਟੀ ਦੇ ਦਾਂਗੇ,
ਇਹਦੇ ਮਨੀ ਪੈਸੇ ਕਿੰਨੇ ਦੀ ਹੋ ਜੂ, ਕਿੰਨੀ ਕੁ ਛੋਟ ਹੋ ਜੂ? ਦੋ ਚਾਲੀ ਦੀ ਕੱਟੀ ਬਾਈ ਕਹਿੰਦਾ ਦੇਵਾਂਗੇ, ਦੁੱਧ ਅਠਾਰਾਂ ਕਿਲੋ ਦੇਵਾਂਗੇ, ਕੰਡੇ ਕੰਡੇ ਲਵਾ ਕੇ ਦੇਵਾਂਗੇ ਅਠਾਰਾਂ ਕਿਲੋ।
ਮਿਣ ਕੇ ਦਵਾਂਗੇ ਜੀ।
ਇੱਕ ਤਾਂ ਹੁੰਦਾ ਕਹਿਣ ਵਾਲਾ, ਇੱਕ ਹੁੰਦਾ ਤੋਲ ਕੇ ਦੇਣ ਵਾਲਾ, ਚਾਹੇ ਡਰਾਈ ਬਿਊਟੀ ਚ ਮੇਲੇ 'ਚ ਵੀ ਖੜਾ ਲਿਓ, ਉੱਥੋਂ ਵੀ ਨੰਬਰ ਚੱਕੂਗੀ।
ਹਾਂ, ਕਹਿਣਾ ਭੇਦ ਦੇ। ਹਾਂ, ਜਿਹੜੇ ਨੰਬਰ ਹਰੇਕ ਪਾਸੇ ਕੱਟੀ ਮੁੱਲ ਖਾਵੇਗੀ।
ਆ ਵੀਡੀਓ ਜ਼ਰੂਰ ਲੰਬੀ ਹੋ ਜੂਗੀ ਕਿਉਂਕਿ ਚੀਜ਼ ਹਰੇਕ ਪੱਖ ਤੋਂ ਦਿਖਾਊਂਗਾ ਕੱਲੀ ਕੱਲੀ। ਤੇ ਹੁਣ ਮਾਰੇ ਇਹਦੇ ਆਰਡਰ ਤੇ ਕੈਮਰਾ ਕਰੀ ਤੋਰ ਚੋਬਰਾ ਖੋਲ ਕੇ। ਇਹਦਾ ਸੂਆ ਕਿਹੜਾ ਬਾਈ,
ਇਹਦਾ ਲੇਵ ਦੂਜਾ ਸੂਆ, ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਹੈ ਜੀ, ਸੋਲਾਂ ਕਿਲੋ ਦੁੱਧ ਤਿਆਰ ਹੈ ਜੀ।
ਕਿੰਨਾ ਦੁੱਧ ਹਾਜ਼ਰਾ? ਕਿਲੋ ਕਿਲੋ ਜਿਹੇ ਘੱਟ ਹੀ ਦੱਸਦੀ, ਜਦੋਂ ਬੰਦਾ ਆਵੇ ਨਾ ਮਨੀ ਹੱਸਦੇ ਹੀ ਜਾਵੇ ਮੱਝ ਲੈ ਕੇ ਉਰੋਂ।
ਮੈਂ ਕਿਹਾ ਜੀ ਦੁੱਧ ਦੁੱਧ ਭਾਜੀ ਆਪਾਂ ਹੁੰਦਾ ਹੀ ਨਹੀਂ ਆਪਣੇ ਉਹ ਗੱਲ।
ਠੀਕ ਆ ਗੱਲ, ਤੋਰੋ ਜੀ।
ਹਾਂਜੀ, ਜਿਹਨੇ ਮਾੜਾ ਬੋਲਣਾ ਉਹਨੇ ਬੋਲਣਾ ਭਾਜੀ, ਉਹਦਾ ਤੁਸੀਂ ਕਹਿੰਦੇ ਤੁਸੀਂ ਬਾਬੇ ਨਾਨਕ ਨੂੰ ਨਹੀਂ।
ਪੰਜ ਚਾਰ ਪਰਸੈਂਟ ਦਾ ਚਾਹੀਦੇ ਵੀ ਨੇ, ਫਿਰ ਆਪਾਂ ਤੋਂ ਵੀ ਕੰਮ ਨਹੀਂ ਹੁੰਦਾ ਨਾ।
ਹਾਂ, ਜਿਹਨੇ ਜਿਹਨੇ ਮਾੜਾ ਆਖਣਾ ਉਹਨੇ ਆਖਣਾ ਹੀ ਆਪਾਂ ਨੂੰ।
ਐ ਦਾ ਚੋਰ ਠੱਗ ਸਾਰੀ ਕਿਸਮ ਦੀ ਮਿਲਦੇ ਨੇ। ਬਾਡੀ ਦਿਖਾ ਕੇ ਰਹੀ ਇੱਥੋਂ ਹੋਈ,
ਹਾਂਜੀ, ਪੂਰੀ ਬੜੀ ਝੋਟੀ ਆ ਜੀ।
ਫੁੱਲ ਵੱਡਾ ਕੱਦ ਆ ਗਿਆ, ਕੱਦ ਤੁਹਾਨੂੰ ਨਾਲ ਖੜ ਕੇ ਦਿਖਾਊਂਗਾ, ਇੱਥੇ ਰੋਕ ਲਈ ਚੋਬਰਾ। ਬੰਦਾ ਤੋਰਨ ਵਾਲਾ ਵੀ ਕਾਇਮ ਅੱਜ ਦਾ ਆਪਣਾ ਨਾ ਪੂਰਾ।
ਹਾਂਜੀ ਹਾਂਜੀ, ਪੂਰਾ ਪੂਰਾ ਥੋੜਾ ਬੱਚੇ ਦਾ ਕਰਦੀ ਆ ਝੋਟੀ।
ਘੁਮਾ ਦੇ ਘੁਮਾ ਦੇ ਕੇਰਾ ਹੋਰ ਘੁਮਾ ਦੇ ਘੁਮਾ ਦੇ ਘੁਮਾ ਦੇ, ਲਿਆ ਬੋਚ ਕੇ ਲਿਆ ਟਕਾਈ ਨਾਲ। ਸੂਆ ਦੂਜਾ, ਛੇਆਂ ਸੱਤਾਂ ਦਿਨਾਂ ਦੀ ਸੂਈ ਕੋਲੇ ਕਿੰਨਾ ਕੁ ਦੁੱਧ ਆ ਬੋਲਾ?
ਸੂਈ ਆ, ਸੋਲਾਂ ਕਿਲੋ ਹੁਣ ਤਿਆਰ ਆ, ਬੋਲੇ ਬੁਲੇ ਸਾਫ ਹੁੰਦੀ ਸੋਲਾਂ ਕਿਲੋ।
ਸੋਲਾਂ ਅਠਾਰਾਂ ਕਿਲੋ ਕਰ ਸਕਦੀ ਆ।
ਹਾਂਜੀ, ਕਰ ਜੂਗੇ ਆਰਾਮ ਨਾਲ ਵੀਹ ਕਿਲੋ ਦੀ ਊੜ ਨਹੀਂ ਮੈਂ ਦਿੰਦਾ ਭਾਈ, ਅਠਾਰਾਂ ਦੀ ਦਊਂਗਾ।
ਠੀਕ ਆ ਗੱਲ।
ਹਾਂਜੀ, ਕਿਉਂਕਿ ਗਰਮੀ ਬਹੁਤ ਆ, ਲੂਹਾ ਪੈ ਰਿਹਾ।
ਮੌਸਮ ਹੈਗਾ ਜਿਹੜਾ ਸੱਜਣੋ, ਮੌਸਮ ਗਰਮੀ ਦਾ, ਜੇ ਇਹੀ ਮਈਆਂ ਸਰਦੀ ਚ ਹੋਣ ਤਾਂ ਦੋ ਕਿਲੋ ਘੱਟ ਤੋਂ ਘੱਟ ਪਲੱਸ ਕਰ ਜਾਂਦੀਆਂ, ਮੈਂ ਬੱਛੀਆਂ ਕਰ ਜਾਂਦੀਆਂ ਨੇ ਪੰਜ ਕਿਲੋ ਪਲੱਸ ਮੌਸਮ ਦੇ ਹਿਸਾਬ ਨਾਲ।
ਇੱਧਰ ਇੱਧਰ ਹਾਂਜੀ, ਭਲਾ ਸਹੀ। ਇੱਕ ਭਾਜੀ ਪੱਠਾ ਮੁੱਕਾ ਮੁੱਕ ਜਾਂਦਾ ਆ ਤੇ
ਆ ਗਾੜੀ ਪਛਾੜੀ ਦਿਖਾ ਦੀ ਗਾਰੀ ਇੱਥੋਂ ਸੈੱਟ ਬੈਟ ਕਰਕੇ ਨਾ ਝੋਟੀ ਨੂੰ ਜਮਾ।
ਚੋਣ ਦੇ ਬਾਈ ਇਦਾਂ ਦਾ ਲੱਗਦਾ ਕਿੱਲਿਆਂ ਵਰਗੇ ਥਣ ਕੱਢਦੀ ਆ ਝੋਟੀ।
ਚਵਾਈ ਦੀ ਮਣੀ ਕਿਵੇਂ ਆ?
ਸੌ ਨੰਬਰੀ ਆਪਾਂ ਚਵਾਈ ਦੀ ਮਾੜੀ ਤਾਂ ਲੈਣੀ ਨਹੀਂ।
ਆ ਪੁੱਛਣਾ ਤਾਂ ਪੈਂਦਾ ਹੀ ਆ,
ਹਾਂ, ਜਿਹੜੀ ਚਵਾਈ ਦੀ ਮਾੜੀ ਉਹ ਜਦੇ ਵੇਚ ਦਈਦੀ ਆ,
ਕਿਉਂਕਿ ਪੈਸਾ ਜਿਹੜਾ ਯਾਰ ਪੈਸਾ ਉਹੀ ਗੱਲ ਆ ਵੀ ਲਈ ਹਰੇਕ ਫਿਰਦਾ, ਪਰ ਜਿਗਰਾ ਕਰਕੇ ਲਾਉਣਾ ਨਾ ਗੈਰੀਆ, ਲਾਉਣਾ ਵਾਲਾ ਔਖਾ ਹੋਏ ਜਿਗਰਾ ਕਰਕੇ।
ਲਾਉਣਾ ਬਹੁਤ। ਹਾਂਜੀ, ਪੂਰੀ ਦੇਖੋ ਬੜੀ ਝੋਟੀ।
ਇੱਥੋਂ ਦਿਖਾ ਦੇ ਕੱਦ ਇਹਦਾ ਵੀ, ਠੰਡੀ ਇਹ ਵੀ ਆ, ਵੱਡੀ ਇਹ ਵੀ ਫੁੱਲ ਆ ਗਈ। ਇਹਦੇ ਪੈਸੇ ਮਨੀ?
ਇਹਦਾ ਬਾਈ ਜੀ ਮੁੱਲ ਤਾਂ ਤਿੰਨ ਲੱਖ ਰੁਪਈਆ, ਦੋ ਲੱਖ ਪਝੱਤਰ ਹਜ਼ਾਰ ਦੀ ਦੇਣੀ ਆ,
ਠੀਕ ਆ ਗੱਲ, ਦੋ ਪਚੱਤਰ ਦੀ। ਜੇ ਕਿਸੇ ਸੱਜਣ ਨੇ ਦੋ ਜਾਂ ਤਿੰਨ ਪਾ ਲੀਆਂ ਉਹਦਾ ਫਿਰ
ਉਹ ਫਿਰ ਆਪਾਂ ਮੌਕੇ ਤੇ ਕਰ ਦਵਾਂਗੇ।
ਠੀਕ ਆ ਗੱਲ, ਮੌਕੇ ਤੇ ਕਰਦੇ ਆ ਖੁਸ਼ ਜਮਾ।
ਹਾਂਜੀ ਭਾਜੀ, ਜਿੱਦਾਂ ਤੂੰ ਤੁਸੀਂ ਕਹਿ ਦੋਗੇ ਅੱਜ ਬ੍ਰਾਂਡ ਹੀ ਇਕੱਠਾ ਕੀਤਾ ਆ।
ਠੀਕ ਆ ਗੱਲ ਨਾ, ਚੀਜ਼ਾਂ ਬਾਕੀ ਬ੍ਰਾਂਡ ਦੀਆਂ ਨੇ, ਇਹ ਤੁਸੀਂ ਵੀ ਦੱਸਣਾ ਕਮੈਂਟ ਕਰਕੇ।
ਹਾਂ
ਦੁੱਧ ਬਾਈ ਕਹਿੰਦਾ ਕੱਲੀ ਕੱਲੀ ਦਾ ਤੋਲ ਤੋਲ ਕੇ ਦਊਂਗਾ, ਤਸੱਲੀ ਕਰਾ ਕੇ ਜਮਾ।
ਬਾਈ ਜੀ, ਹੁਣ ਆਪਾਂ ਵੀਡੀਓ ਪਾਈ ਲੇਟ, ਵਿੱਚ ਮਾਲ ਬਹੁਤ ਵੇਚਿਆ, ਪਰ ਅੱਜ ਨਾ ਦਿਲ ਖੋਜਿਆ ਹੋ ਗਿਆ ਵੀ ਵੀਡੀਓ ਪਾਉਣੀ ਆ ਕੱਟੀਆਂ ਦੇ।
ਠੀਕ ਆ ਗੱਲ ਵੀ ਚੀਜ਼ਾਂ ਵੀ ਯਾਰ ਦੇਖ ਕੇ ਸਾਡਾ ਵੀ ਥਕੇਵਾਂ ਲੈ ਜਾਂਦਾ ਲੰਬੇ ਸਫ਼ਰ ਚੋਂ।
ਹਾਂ
ਹੁਣ ਮਾਰ ਗਿਆ ਰੀ ਤੇ ਕੈਮਰਾ।
ਹਾਂਜੀ, ਖੋਲ ਇਹ ਵੀ ਕੱਟੀ ਪਲੂਣ ਆ ਜੀ।
ਚਾਚਾ ਮੈਂ ਕਹਿੰਦਾ ਨਾਲ ਅੱਜ ਪੀਤਾ ਲੈ ਕੇ ਗਿਆ ਸੀ ਵੀ ਮਿਣ ਕੇ ਇੱਕੋ ਜਿਹੀ ਲਿਆਉਣੀਆਂ ਨੇ।
ਆ ਵੱਡੀਆਂ, ਛੋਟੀ ਨੂੰ ਤਾਂ ਹੁਣ ਕਦੇ ਕਹਿੰਦਾ ਵੀ ਪਰੇ ਹੋ ਜਾ, ਛੋਟੀ ਛਾਟੀ ਨਹੀਂ ਲੈਣੀ।
ਆਹ ਦਿਖਾ ਗਿਆ ਰੀ ਉਹ ਪਹਿਲਾ ਸੂਆ।
ਕਲੋਨ ਕੱਟੀ ਆ ਜੀ।
ਆਹ ਦਿਖਾ, ਆਰਡਰ ਦੇਗਾ ਐਨ ਪਿਆ ਲਾਲ ਜਮਾ।
ਹਾਂਜੀ,
ਤੋਰ ਚੋਬਰਾ ਖੋਲ ਕੇ, ਆਰਡਰ ਵੀ ਐਨ ਪਿਆ ਸੂਹਾ ਲਾਲ। ਤੇ ਬਾਕੀ ਕੱਟੀ ਤੁਹਾਨੂੰ ਦੱਸੂਗੀ ਵੀ ਮਾੜੀ ਜਿਹੀ ਮਜ਼ਬੂਤੀ ਨਾਲ ਫੜ ਲਈ ਤੋਰਨ ਵਾਲਿਆ।
ਕੱਟੀ ਨੂੰ ਬੱਚਾ ਦਿਖਾ ਦੇ, ਬੱਚਾ ਦਿਖਾ ਦੇ, ਬੱਚਾ
ਮੋੜ ਦੇ ਐਨ, ਲੈ ਚੱਲ ਲੈ ਚੱਲ। ਜਿਹੜਾ ਇਹਨੂੰ ਥਣ ਲੱਗਿਆ ਨਾ ਪਹਿਲਣ ਨੂੰ, ਐਦਾਂ ਦਾ ਥਣ ਦਾ ਯਾਰ ਜੇ ਤੁਸੀਂ ਦੋ ਤਿੰਨ ਸੌ ਮੱਝ ਦੇਖੋਗੇ, ਦੋ ਤਿੰਨ ਸੌ ਚ ਵੀ ਕਿਸੇ ਟਾਵੀਂ ਝੋਟੀ ਨੂੰ ਮਿਲੂਗਾ ਐਦਾਂ ਦਾ ਥਣ ਜਿਹੜਾ ਇਹਨੂੰ ਲੱਗਿਆ।
ਇਦਾਂ ਲੱਗਦਾ ਗਲਾਸਾਂ ਵਰਗੇ ਥਣ ਲੱਗਿਆ ਬਾਈ ਜੀ।
ਤੇ ਬਾਕੀ ਜਿਹੜੀ ਪਿੱਠ ਲੱਗੀ ਆ, ਉੱਤੋਂ ਚੜਾਈ, ਕੱਦ ਕਾਠ, ਸੂਆ ਪਹਿਲਾ, ਤੇ ਜਿਹੜਾ ਗੈਪ ਆ, ਗੈਪ ਤਾਂ ਨਾ ਫਿਰ ਅੱਜ ਐਂਡੇ ਕਰੀ ਵਗਿਆ ਜਾਂਦਾ। ਹੌਲੀ ਤੋਰ ਥੋੜੀ ਜਿਹੀ, ਹੌਲੀ ਹੌਲੀ।
ਹੋਰ ਸੂਆ ਹੈਗਾ ਬਾਈ ਜੀ ਦਸ ਤੋਂ ਬਾਰਾਂ ਦਿਨ ਦਾ।
ਕਿੰਨੇ ਦਿਨ ਦਾ ਸੂਆ ਮਣੀ? ਦਸ ਤੋਂ ਬਾਰਾਂ ਦਿਨ ਦਾ ਸੂਆ ਤੇ ਆਰਡਰ ਬੜਾ ਚੌੜਾ ਰੱਖਦੀ ਆ। ਲੈ ਚੱਲ ਇਹਨੂੰ।
ਲੈ ਲੈ ਅੰਦਰ, ਅੰਦਰ ਲੈ ਜਾ, ਬੱਚੇ ਦਾ ਕਰ।
ਚਵਾਈ ਤਾਂ ਇਹਦੀ ਅੱਖਾਂ ਮੀਚ ਕੇ ਲੈ ਜਾਓ ਤੁਸੀਂ ਵੀ, ਸਿਰੇ ਤੋਂ ਵੀ ਸਿਰੇ ਹੀ ਕਰੂਗੀ ਕੰਮ।
ਮੈਂ ਕਿਹਾ ਜਵਾਈ ਦਾ ਬਾਈ ਜੀ ਸੌ ਨੰਬਰ। ਹਾਂਜੀ
ਚਵਾਈ ਤਾਂ ਇਹਦੀ ਅੱਖਾਂ ਮੀਚ ਕੇ ਲੈ ਜਾਓ, ਐਂਡ ਤੋਂ ਐਂਡੇ ਹੋਊਗਾ ਕੰਮ, ਕਿਉਂਕਿ ਜਿਹੜੀ ਨਸਲ ਆ ਝੋਟੀ ਦੀ ਯਾਰ ਜਾਤ ਹੀ ਦੱਸਦੀ ਆ।
ਜੀ ਜੀ
ਸਿੰਗ ਬਿਲਕੁਲ ਬੰਦ, ਸੂਆ ਪਹਿਲਾ, ਦੰਦਾਂ 'ਚ ਕਿਵੇਂ ਹੋਊਗੀ ਉਸਤਾਦ ਇਹ?
ਬਾਈ ਜੀ ਚੌਗੀ ਹੋਊਗੀ।
ਠੀਕ ਆ ਗੱਲ।
ਹਾਂਜੀ, ਥੋੜੀ ਜਿਹੀ ਰਸ ਹੈ ਹੈ ਮੈਂ ਆਪਾਂ ਦੇਖੇ, ਚਾਚਾ ਜੀ ਨੇ ਦੇਖੇ ਸੀ, ਚੌਗੀ ਹੁੰਦੀ ਜੀ।
ਵੈਸੇ ਦੇਖੀ ਤਾਂ ਨਹੀਂ ਆਪਣੇ, ਦੇਖੀ ਨਹੀਂ ਵੈਸੇ। ਠੀਕ ਹੈ, ਠੀਕ ਆ ਗੱਲ। ਆਰਡਰ ਦਿਖਾ ਕਰੀ ਇੱਥੋਂ, ਇੱਥੋਂ ਨਾਲੇ ਥਣ ਦਿਖਾ ਦੇ ਗਾੜੀ ਪਿਛਾੜੀ ਦੇ। ਤੇ ਹੁਣ ਆ ਹੁਣ ਆ ਜਾ ਇੱਧਰ ਦੇ ਪੱਖ ਤੋਂ ਥੋੜਾ ਜਿਹਾ ਕੱਟੀ।
ਜੇ ਬਾਈ ਆਰਡਰ ਮਿਲਦਾ ਝੋਟੀ ਨੂੰ ਪੈਠ ਨਹੀਂ ਮਿਲੂ, ਪੈਠ ਨਾ ਮਿਲੂ, ਸਿੰਗ ਨਾ ਮਿਲੂ, ਸਾਰੀਆਂ ਕੁਆਲਟੀਆਂ ਕੱਟੀ ਜਾ।
ਫਿਰ ਇੰਨੇ ਪੈਸੇ ਵੀ ਕਿਸੇ ਗੱਲ ਤੋਂ ਲੱਗਦੇ ਆ,
ਓਕੇ, ਪੈਸੇ ਭਾਜੀ ਪੈਸੇ ਤਾਂ ਹੁਣ ਜਣਾ ਖਣਾ ਚੱਕੇ ਫਿਰਦੇ ਆ ਝੋਟੀਆਂ ਲਾਉਣ ਨੂੰ ਨਹੀਂ, ਉਹ ਤੇਰੀ ਮੈਂ ਮੰਨਦਾ ਗਾ
ਪਰ ਲਾਉਣ ਨੂੰ ਜੀ ਨਹੀਂ ਕਰਦਾ ਨਾ। ਉੱਥੇ ਜਾ ਕੇ ਤਾਂ ਲੱਤਾਂ ਜਾਂ ਕੰਮ ਛੱਡ ਜਾਂਦੇ ਜਦੋਂ ਦੋ ਲੱਖ ਤੋਂ ਗੱਡੀ ਪਾਰ ਹੋ ਜਾਂਦੀ ਆ।
ਭਾਈ। ਪੈਸੇ ਚਲੋ ਆਪਾਂ ਵੀ ਲਾਉਣੇ, ਜੋ ਕੱਟੀ ਝੋਟੀ ਦੇ ਲਈ ਨਹੀਂ ਪਿੱਛੇ ਹਟ ਹੁੰਦਾ।
ਠੀਕ ਆ ਗੱਲ।
ਹੁਣ ਤੁਸੀਂ ਵੀ ਵੀਡੀਓ ਬਣਾਉਂਦੇ ਆ, ਜੋ ਆਪਾਂ ਦੇਖ ਲਈਏ ਝੋਟੀਆਂ।
ਕਿੰਨਾ ਦੁੱਧ ਆ ਹੁਣ ਮਨੀ?
ਦੁੱਧ ਕੱਟੀ ਥੱਲੇ ਸਤਾਰਾਂ ਕਿਲੋ ਆ, ਸੂਈ ਤੋਂ ਬਾਰਾਂ ਤੇਰਾਂ ਦਿਨ ਹੋ ਗਏ।
ਕਿੰਨੇ ਦਿਨ ਦੀ ਸੂਈ ਦੱਸਿਆ? ਸਤਾਰਾਂ ਕਿਲੋ, ਪਹਿਲਣ ਕੱਟੀ।
ਹਾਂਜੀ, ਪਹਿਲਣ ਕੱਟੀ ਆ।
ਮੈਲੇ ਚੱਲ ਕੇ ਇਹਨੂੰ ਵੀਹ ਕਿਲੋ ਦੇ ਆਸੇ-ਪਾਸੇ ਦੁੱਧ ਦੇਣਾ ਚਾਹੀਦਾ।
ਨਹੀਂ ਆਪਾਂ ਨਹੀਂ ਵੀਹ ਕਿਲੋ ਦਿੰਦਾ, ਕੱਟੀ ਅਠਾਰਾਂ ਕਿਲੋ ਤੱਕ ਹੈ ਨਾ ਭਾਈ, ਗਰਮੀ ਕਰਕੇ ਜੀ।
ਠੀਕ ਆ ਗੱਲ।
ਐਵੇਂ ਕਹੀ ਆ ਬਾਈ ਤੇਈ ਕਿਲੋ।
ਤੇ ਪਰ ਕੱਟੀ ਹੈਗੀ ਆ ਯਾਰ ਕਮਾਲ ਦੀ।
ਕਮਾਲ ਦੀ ਆ ਜੀ।
ਰੇਟ ਇਹਦਾ ਫਿਰ?
ਬਾਈ ਜੀ ਤਿੰਨ ਲੱਖ ਰੁਪਈਆ ਲੈਣਾ ਬਸ, ਹਜ਼ਾਰ ਦੋ ਹਜ਼ਾਰ ਮਾਣ ਤਾਂ ਨਹੀਂ ਉਹ ਕੱਟੀ ਆ।
ਚੱਲ ਪੰਜ ਕਰਦੀ ਆ, ਦੋ ਲੱਖ ਤੇ ਪਚਾਨਵੇਂ ਲੈਣਾ, ਪਰ ਚੀਜ਼ ਕੁਆਲਿਟੀ ਹੈ, ਕਿਉਂਕਿ ਦੁੱਧ ਵੀ ਸਤਾਰਾਂ ਕਿਲੋ ਇਹਦੇ ਕੋਲੇ ਹਾਜ਼ਰ ਹੈ, ਹਰੇਕ ਪੱਖ ਤੋਂ ਰੁਪਈਏ ਓਟਦੀ ਆ।
ਜਾਂ ਤੂੰ ਕਹਦਾ ਪੰਜ ਕਰ ਬਾਈ ਜੀ। ਇੱਕ ਬੰਦਾ ਆਪਣਾ ਆਨਲਾਈਨ ਨਾ ਕੋਸ਼ਿਸ਼ ਕਰੇ, ਕੱਟੀ ਨੂੰ ਚੋ ਕੇ ਜਿਹੜਾ ਮਰਜ਼ੀ ਚੋ ਕੇ ਪਸ਼ੂ ਮੰਗਾ ਲਵੇ
ਠੀਕ ਆ। ਹੁਈ ਬੰਨੇ ਮਾੜਾ ਜਿਹਾ ਹੁਣ ਦਿਖਾ ਕਰੀ, ਫੇਸ ਤੋਂ ਲਾ ਕੇ, ਥਣ ਦੇ ਸਾਈਜ਼ ਤੋਂ ਲਾ ਕੇ, ਬਾਡੀ ਤੋਂ ਲਾ ਕੇ ਐਨ ਕਰਾ ਦੇ ਮਣੀ ਦੀ ਤਸੱਲੀ। ਇਹ ਆ ਗਈ ਤਿੰਨ ਨੰਬਰ ਤੇ, ਨੰਬਰ ਚੇਤਾ ਰੱਖਿਓ। ਹੁਣ ਮਾਰ ਚਾਰ ਨੰਬਰ ਵਾਲੀ ਦੇ ਸਿੰਗ ਕੁਆਲਿਟੀ ਦੇ ਕੈਮਰਾ ਤੇ, ਉਦੋਂ ਬਾਅਦ ਹੋ ਜੀ ਆਰਡਰ ਵਾਲੇ ਪਾਸੇ, ਤੇ ਉਦੋਂ ਬਾਅਦ ਅਸੀਂ ਖੜੀ ਦੀਆਂ ਨਾੜਾਂ ਦਿਖਾ ਦੇ ਦੀ ਬਾਡੀ ਤੇ ਕਿੰਨੀਆਂ ਨਾੜਾਂ ਨੇ।
ਬਾਈ। ਇੱਕ ਤੋਂ ਇੱਕ ਚੜ੍ਹਦੇ ਜਾਊ ਤਾਂ ਨੂੰ ਹੋਈ।
ਨਾੜਾਂ ਦਾ ਜਾਲ ਹੀ ਆ। ਮੂਸੇ ਵਾਲੇ ਦੇ ਗਾਣੇ ਜੋ ਮਨੀ ਕਹਿੰਦਾ ਅਗਲਾ ਅੰਤਰਾ ਉਦੋਂ ਵੀ ਟੌਪ, ਅਗਲਾ ਉਦੋਂ ਵੀ ਟੌਪ ਹੁੰਦਾ ਜਾਊ।
ਹਾਂ, ਸਿਰੇ ਤੇ ਤਾਂ ਸਿਰੇ ਤੇ ਇਦਾਂ ਦੀ ਕੁਆਲਿਟੀ ਬੰਨੀ ਆ, ਦੇਖੀ ਨਾ ਉਹ ਕੱਟੀ ਇਦਾਂ ਦੀ ਜੀ।
ਤੋਰ ਚੋਬਰਾ ਇਹਨੂੰ। ਠੀਕ ਆ ਗੱਲ।
ਹਾਂਜੀ,
ਤੇ ਕੰਮ ਜਿਵੇਂ ਤੁਹਾਨੂੰ ਮੈਂ ਕਿਸੇ ਗੱਲ ਤੋਂ ਆਖਿਆ ਸੀ ਵੀ ਵੀਡੀਓ ਨੂੰ ਦਿਲ ਥਾਮ ਕੇ ਦੇਖ ਲਿਓ। ਠੰਡੀ ਵੀ ਪੂਰੀ ਲੱਗਦੀ ਆ ਸੁਭਾਅ ਦੀ, ਹੈ ਨਾ?
ਪੂਰੀ ਠੰਡੀ ਝੋਟੀ।
ਸੂਆ ਕਿਹੜਾ ਇਹਦਾ?
ਸੂਆ ਦੂਆ ਬਾਈ ਜੀ।
ਦੂਜਾ ਸੂਆ। ਕਿੰਨੇ ਦਿਨ ਦੀ ਸੂਈ ਆ?
ਸੂਈ ਹੋ ਗਈ ਅੱਠਾਂ ਨੌਂ ਦਸਾਂ ਦਿਨਾਂ ਦੀ ਲਾ ਲਓ।
ਠੀਕ ਆ ਗੱਲ। ਆਂਦੇ ਤੁਰਦੀ ਵੀ ਐ ਨਾ ਨਾ ਜਿਵੇਂ ਮਿਰ- ਮਿਰਗ ਤੁਰਦੇ ਹੁੰਦੇ ਨੇ।
ਹਾਂਜੀ।
ਮਿਰਗਾਂ ਵਾਲੀ ਤੋਰ ਆ, ਮਿਰਗਾਂ ਵਾਲੀ ਤੋਰ ਆ।
ਹਾਂਜੀ।
ਕੈਮਰਾ ਇੱਥੋਂ ਚੱਕ ਕੇ ਇਦਾਂ ਬਣਾਇਆ ਕਰੋ ਫੇਰ ਦੇਖੋ।
ਆ ਕੁਆਲਿਟੀ ਦੀ ਆ, ਕੁਆਲਿਟੀ ਦੀ ਚੀਜ਼ ਆ। ਇੱਥੇ ਇੱਥੇ ਰੋਕ ਲਾ ਬਾਈ, ਇੱਥੋਂ ਗਹਿਰੀ ਪਛਾਣ ਹੋ ਕੇ ਸਾਰੀ ਝੋਟੀ ਵੀ ਦਿਖਾ ਦੀ।
ਦੇ
ਲੈ ਲੈ ਆ ਬਾਈ, ਹੌਲੀ ਹੌਲੀ ਲੈ ਆ ਇਹਨੂੰ। ਦੁੱਧ ਕਿੰਨਾ ਹਾਜ਼ਰ ਆ ਮਨੀ?
ਠੰਡੀ ਬਹੁਤ ਆ ਝੋਟੀ, ਝੋਟੀ ਠੰਡੀ ਬਹੁਤ ਆ, ਦੁੱਧ ਬਹੁਤ ਆ, ਸਭ ਚਵਾਈ ਸੌ ਨੰਬਰੀ ਆ।
ਦੁੱਧ ਹਾਜ਼ਰ ਕਿੰਨਾ?
ਦੁੱਧ
ਬਾਈ ਕਿਲੋ ਦੀ ਬਾਂਹ ਆਈ, ਬਾਈ ਕਿਲੋ ਦੀ ਬਾਂਹ ਨਾ।
ਬਾਈ ਕਿਲੋ ਬਾਨਾ, ਅਠਾਰਾਂ ਕਿਲੋ ਦੀ ਆਪਾਂ ਵੀ ਓੜ ਦੇ ਦੇਵਾਂਗੇ ਝੋਟੀ।
ਠੀਕ ਆ ਗੱਲ।
ਹਾਂਜੀ।
ਬਾਕੀ ਦੇਣਾ ਚਾਹੀਦਾ। ਨਾੜਾਂ ਸਾਰੀ ਬਾਡੀ ਤੇ ਆ ਗਈਆਂ, ਪੂਛ ਤੇ ਵੀ ਆ ਗਿਆ ਮਗਰਲੇ ਬੰਨੇ ਦੇ।
ਭਾਜੀ ਮੈਂ ਕਿਹਾ ਇਦਾਂ ਦੀ ਨਾੜ ਹੀ ਨਹੀਂ ਕਿਸੇ ਨੂੰ ਲੱਗੀ ਜਿੱਦਾਂ ਦੀ ਝੋਟੀ ਲੱਗੀ ਆ।
ਆਰਡਰ ਤੇ ਵੀ ਦਿਖਾ ਦੀ ਗੈਰੀ ਇਹਦੇ ਨਸਾਂ ਨੁਸਾਂ ਨਾ, ਆਰਡਰ ਤੇ ਕਿੰਨੀਆਂ ਨੇ ਇੱਧਰਲੇ ਬੰਨੇ। ਨਸਾਂ ਨੁਸਾਂ ਇੱਥੋਂ ਦਿਖਾ ਦੀ ਵੀ ਆਰਡਰ ਤੇ ਕਿੰਨੀਆਂ। ਤੇ ਉਹ ਗੱਲ ਨਹੀਂ ਕਹਿਣ ਵਾਲੀ, ਆਹ ਚੀਜ਼ ਤੇ ਆ ਗਈਆਂ, ਪੂਛ ਤੇ ਵੀ ਆ ਗਈਆਂ ਤੇ ਸਾਰੀ ਬਾਡੀ ਤੇ ਵੀ ਆ ਗਈਆਂ।
ਜੀ।
ਇਹ ਕਰੈਕਟਰ ਹੀ ਹੁੰਦੇ ਆ ਪਸ਼ੂ ਦੇ ਇੱਕ ਪਛਾਣਨ ਯੋਗ ਵੀ ਜਿਹੜਾ ਦੁੱਧ ਵਾਲਾ ਅਸਲੀ ਜਾਨਵਰ ਆ।
ਬਾਜੇ ਕਰੈਕਟਰ ਵੀ ਸਿੰਗੀ ਵੀ ਨਾਲ ਚਾਹੀਦੀ ਆ।
ਬਿਊਟੀ ਵਾਲੇ ਪੱਖ 'ਚ ਵੀ ਬੈਸਟ ਰਹੂਗੀ ਤੇ ਬਾਕੀ ਦੁੱਧ ਵਾਲੇ 'ਚ ਤੁਹਾਡੇ ਸਾਹਮਣੇ ਹੀ ਖੜੀ ਆ।
ਹਾਂ, ਕੁਆਲਿਟੀ ਸਰਾਈ ਆ।
ਪੈਸੇ ਉਸਤਾਦ
ਮੁੱਲ ਤਾਂ ਬਾਈ ਤਿੰਨ ਲੱਖ ਰੁਪਈਆ ਕਰਾ ਲਾ, ਜਮਾ ਦੋ ਲੱਖ ਪਝੱਤਰ ਹਜ਼ਾਰ ਦੀ ਦੇ ਦੇਵਾਂਗੇ।
ਕਿੰਨੇ ਦੀ ਹੋ ਜੂ? ਦੋ ਲੱਖ ਤੇ ਪਚੱਤਰ ਦੀ ਦੇ ਦਾਂਗੇ, ਥੋੜਾ ਜਿਹਾ ਮਾਨਤਾਨ ਹੋਰ ਵੀ ਹੋ ਜਾਊਗਾ।
ਹੋਰ ਵੀ ਕਰ ਦੇਵਾਂ, ਹੋਰ ਵੀ ਕਰ ਦੇਵਾਂਗੇ,
ਮੱਥਾ ਮਨੀ ਨਾਲ ਲਾ ਲਓ ਯਾਰ, ਦੋ ਸੱਤਰ ਦੀ ਫਿਕਸ ਦੇ ਦੂਗਾ ਇਹ।
ਜਿੱਦਾਂ ਤੁਸੀਂ ਕਹਿ ਦੋਗੇ ਕਰ ਲੂੰਗਾ ਜੀ।
ਹਾਂ, ਦੋ ਲੱਖ ਤੇ ਸੱਤਰ ਦੀ ਇਹ ਕੱਟੀ ਫਿਕਸ ਹੋ ਜੂ। ਕੇਰਾਂ ਗਹਿਰੀ ਹੋਰ ਮਾਰ ਕੈਮਰਾ ਤੇ ਓਏ, ਕੇਰਾਂ ਹੋਰ ਦਿਖਾ ਆਲੇ ਦੁਆਲੇ ਨੂੰ, ਕਿਉਂਕਿ ਕੁਆਲਿਟੀ ਦੀ ਚੀਜ਼ ਆ। ਜਿਹੜੇ ਭਰਾ ਨੇ ਇੰਨੀ ਪੇਮੈਂਟ ਲਾਉਣੀ ਆ ਨਾ, ਇਧਰੋਂ ਨਾੜਾਂ ਨੂੜਾਂ ਵੀ ਦਿਖਾ ਇਹਦੇ ਪਿੰਡੇ ਤੇ, ਐਨ ਸਾਰੇ ਬਾਡੀ ਤੇ ਨੇ, ਉਹ ਗੱਲ ਨਹੀਂ ਹੈਗੀ ਵੀ ਕੱਲੀਆਂ ਕਿਸੇ ਇੱਕ ਜਗ੍ਹਾ ਤੇ ਨੇ।
ਬਾਈ ਹੁਣ ਪੈਸੇ ਲੱਗਦੇ ਜ਼ਿਆਦਾ, ਮਾਲ ਨਹੀਂ ਮਿਲਦਾ।
ਠੀਕ ਆ ਜੀ।
ਹਾਂਜੀ, ਪੈਸੇ ਜ਼ਰੂਰ ਲੱਗਦੇ ਆ, ਪੈਸੇ ਹੈ
ਰੁਪਈਏ ਦਾ ਫਿਰ ਸੱਜਣੋ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਸੋਨਾ ਸੋਨੇ ਦੇ ਭਾਅ ਮਿਲੂਗਾ, ਹੀਰਾ ਹੀਰੇ ਦੇ ਭਾਅ ਮਿਲੂਗਾ ਤੇ ਚਾਂਦੀ ਮਿਲੂਗੀ ਚਾਂਦੀ ਦੇ ਭਾਅ।
ਹੀਰੇ ਦੇ ਭਾਅ ਮਿਲੂ ਚਾਂਦੀ ਦੇ।
ਤੇ ਹੁਣ ਮਾਰ ਗਿਆ ਰੀ ਇਹਦੇ ਤੇ ਕੈਮਰਾ, ਵੱਡੀ ਬੁੱਢੀ ਇਹ ਵੀ ਫੁੱਲ ਆ ਤੇ ਆਰਡਰ ਇਹਦਾ ਵੀ ਕਰਾ ਦੇ ਚੈੱਕ। ਤੋਰ ਖੋਲ ਕੇ ਚੋਬਰਾ। ਇਹ ਆ ਗਈ ਪੰਜਵੇਂ ਨੰਬਰ ਤੇ, ਕਿਉਂਕਿ ਉਲਝੀ ਜਾਊਗਾ ਕੰਮ ਤੁਹਾਡਾ।
ਹਾਂਜੀ,
ਇਹ ਆ ਗਈ ਪੰਜ ਨੰਬਰ ਤੇ, ਸਾਰੀ ਇੱਕੋ ਜਿਹੀਆਂ ਲੱਗਣਗੀਆਂ, ਸਿੰਗੀ ਇਹਦੀ ਵੀ ਬੰਦ ਆ ਗਈ ਜਮਾ।
ਸਿੰਗੀ ਦਾ ਸਪੈਸ਼ਲ ਕੰਮ ਕਰੀਦਾ ਹੁਣ।
ਠੀਕ ਹੈ ਗੱਲ।
ਹਾਂਜੀ,
ਇਹ ਸੱਜਣ ਬਿਊਟੀ ਵਾਲੇ ਪੱਖ ਦੀਆਂ ਮੱਝਾਂ ਲੈਣ ਦੇ ਸ਼ੌਕੀਨ ਨੇ, ਨਾਲ ਨਾਲ ਮਿਲਕ ਲੈਣ ਵਾਲੀਆਂ। ਇਹਦਾ ਸੂਆ ਮਣੀ ਕਿਹੜਾ?
ਦੂਜਾ ਸੂਆ ਬਾਈ ਜੀ।
ਇਹਦਾ ਕਿੰਨੇ ਦਿਨ ਦਾ ਸੂਆ?
ਸੂਆ ਹੋਊਗਾ ਦਸਾਂ ਬਾਰਾਂ ਦਿਨਾਂ ਦਾ ਭਾਈ, ਤਾਜ਼ੀਆਂ ਸੂਈਆਂ ਮੈਲੇ ਤੇ ਲੱਗਣ।
ਤਕਰੀਬਨ ਸਾਰੀਆਂ ਦਸਾਂ ਬਾਰਾਂ ਦਿਨਾਂ ਦੇ ਏੜ ਗੇੜ ਨੇ।
ਹਾਂ, ਦਸਾਂ ਹਾਂ ਮੈਲੇ ਤੇ ਲੱਗਣ ਵਾਲੀਆਂ ਨੇ ਜੀ।
ਠੀਕ ਹੈ ਗੱਲ। ਦੁੱਧ ਹਾਜ਼ਰ ਕਿੰਨਾ ਇਹਦੇ ਕੋਲ?
ਦੁੱਧ ਕੱਟੀ ਥੱਲੇ ਸੋਲਾਂ ਕਿਲੋ।
ਫੇਸ ਦਿਖਾ ਚੋਬਰਾ, ਰੋਕ ਕੇ ਇੱਥੇ ਦਾ ਪਰਲੇ ਬੰਨੇ ਟੱਪ ਤੂੰ, ਐ ਨਾ ਕਰ, ਰੋਕ ਰੋਕ ਰੋਕ, ਇੱਥੇ ਮਾਰ ਗਿਆ ਰੀ ਕੈਮਰਾ।
ਇੱਧਰ ਮੂੰਹ ਕਰ।
ਉਰਾ ਉਰਾ ਮੂੰਹ ਕਰ ਮਾੜਾ ਜਿਹਾ ਇੱਥੇ। ਹੁਣ ਬਣੀ ਆ ਨਾ ਗੱਲ। ਲੈ ਆ ਲੈ ਆ, ਉਰਲੇ ਬੰਨੇ ਲੈ ਆ ਹੁਣ ਲੈ ਆ।
ਠੰਡੀ ਬਹੁਤ ਹੈ ਝੋਟੀ, ਠੰਡੀ।
ਤੇ ਥੱਲਿਓਂ ਗਹਿਰੀ ਆਰਡਰ ਵੀ ਦਿਖਾ ਦੀ ਤੇ ਫਿਰ ਪਛਾਣ ਵਾਲੇ ਪੱਖ ਤੋਂ ਜਦੋਂ ਬਰਾਂਡੇ ਦੇ ਏੜ ਗੇੜ ਆ ਗਈ ਤਾਂ ਸਾਰੀ ਝੋਟੀ ਦਿਖਾ ਦੀ। ਬਾਡੀ ਬੂਡੀ ਹਰੇਕ ਪੱਖ ਤੋਂ ਤਸੱਲੀ ਕਰਾ ਕੇ ਜਾਣੀ ਆ ਫੁੱਲ ਮਨੀ ਦੀ ਅੱਜ।
ਤੇ ਬਾਕੀ ਦੇਖਣ ਵਾਲੇ ਭਰਾਵਾਂ ਦੀ ਵੀ ਤਸੱਲੀ ਚਾਹੀਦੀ ਆ, ਕਿਸੇ ਭਰਾ ਨੇ ਬਾਹਰ ਬੈਠੇ ਨੇ ਪਸ਼ੂ ਖਰੀਦਣਾ ਹੁੰਦਾ ਹਨਾ, ਆਨਲਾਈਨ ਲੈਣਾ ਹੁੰਦਾ, ਉਹ ਬਾਈ ਤੋਂ ਵੀਡੀਓ ਕਾਲ ਤੇ ਚਵਾ ਲਿਓ।
ਹਾਂਜੀ ਹਾਂਜੀ ਹਾਂਜੀ
ਜਿਹੜਾ ਆ ਸਕਦਾ, ਜਿਹੜਾ ਆ ਸਕਦਾ ਉਹਨੂੰ ਤਾਂ ਸਭ ਤੋਂ ਬੈਸਟ ਹੀ ਹੈ, ਉਹ ਚਾਹੇ ਆਪਦੀ ਨੇੜੇ ਆ ਕੇ ਲੈ ਜਾਏ, ਕਿਉਂਕਿ ਚੀਜ਼ਾਂ ਖਰੀਆਂ ਨੇ, ਇਹਦੇ 'ਚ ਕੋਈ ਡਾਊਟਫੁੱਲ ਵਾਲਾ ਸੀਨ ਨਹੀਂ ਹੈਗਾ।
ਹਾਂ, ਕੱਲੀ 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 ਦੀ ਵੀਡੀਓ ਪਾ ਦੂੰਗਾ ਜੀ। ਜੀ ਜੀ। ਕੱਟੇ ਵੀ ਮਗਰ ਆ, ਪਲੱਸ ਪੁਆਇੰਟ ਆ ਗਿਆ ਜੀ।
ਨਾਲ ਇਹਦੇ ਕੱਟੀ, ਦੁੱਧ ਹਾਜ਼ਰ ਕਿੰਨਾ ਦੱਸਿਆ ਹੁਣ?
ਸੋਲਾਂ ਕਿਲੋ ਹੋਣਾ, ਅਠਾਰਾਂ ਕਿਲੋ ਆਰਾਮ ਨਾਲ ਚੁਆ ਜੂਗੀ ਜੀ।
ਪੈਸੇ ਬਣੀ ਇਹਦੇ?
ਇਹ ਬਾਈ ਜੀ ਉਹਨਾਂ ਨੂੰ ਕਹਿੰਦੇ ਆ ਦੋ ਲੱਖ ਪਝੱਤਰ ਹਜ਼ਾਰ ਦੀ ਇਹ ਵੀ ਕਰ ਦਵਾਂਗੇ।
ਇਹ ਆ ਗਈ ਮੇਰਾ ਖਿਆਲ ਆ ਦੋ ਚਾਰ ਤੇ ਪੰਜ ਨੰਬਰ ਤੇ, ਦੋ ਪਚੱਤਰ ਦੋ ਸੱਤਰ ਦੀ ਦੇਵਾਂਗੇ ਇਹ ਵੀ, ਇਹ ਵੀ ਦੇਵਾਂਗੇ ਦੋ ਸੱਤਰ ਦੀ, ਇਹੀ ਜੀ ਗੱਲ ਨਹੀਂ, ਆਪਣਾ ਮਾਣ ਵੀ ਬਾਈ ਨੂੰ ਪਊ ਕਰਨਾ।
ਪੰਜ ਨੰਬਰ। ਚਲੋ ਜਿੱਦਾਂ ਤੁਸੀਂ।
ਇਹ ਪੂੰਜੜ ਵੀ ਬਲੈਕ ਆ ਗਿਆ ਨਾ ਜਮੀ, ਇੱਥੋਂ ਆਰਡਰ ਦਿਖਾ,
ਮੈਂ ਕਿਹਾ ਜੀ ਕੱਟੀ ਗਾ ਪੈਠ ਪੈਠ ਪੂਰਾ ਦੇਖੋ ਝੋਟੀ ਲੱਗਾ।
ਸ਼ੌਂਕ ਨਾਲ ਹੀ ਪਾਲੀ ਹੋਈ ਆ ਕਿਸੇ ਸੱਜਣ ਨੇ।
ਹਾਂ, ਸ਼ੌਂਕ ਨਾਲ ਪਾਲੀ ਆ ਜੀ।
ਲਿਆ ਬਾਈ ਇਹਦਾ ਸੂਆ।
ਜੈਡ ਬਲੈਕ ਚ ਆ ਗਈ, ਬੱਚਾ ਵੀ ਬਾਹਲਾ ਚੰਗਾ ਮਗਰ ਕੋਹੇ ਨੂਰ ਦਾ ਬੱਚਾ ਆ।
ਤੇ ਸਿੰਘ ਇਹਦਾ ਆ ਗਿਆ ਗਰੀ ਖੱਡਿਆਂ ਵਾਲਾ ਸਿੰਘ, ਉਹ ਜਿਹੜਾ ਕੌਡੀਆਂ ਵਾਲਾ ਕਹਿੰਦੇ ਨੇ ਆਪਣੇ ਮਾਲਵੇ 'ਚ, ਕੌਡੀਆਂ ਵਾਲਾ ਸਿੰਘ ਆ ਗਿਆ।
ਹਾਂਜੀ ਹਾਂਜੀ
ਤੇ ਬਣਤਰ ਝੋਟੀ ਬਾਹਲੀ ਟੌਪ ਦੀ ਆ ਗਈ।
ਜੀ।
ਉਹੀ ਗੱਲ ਆ ਵੀ ਨਾਲ ਨਾਲ ਇਹ ਦੁੱਧ ਦੀ ਲਾਈਨ ਦੇ ਨਾਲ ਤਾਂ ਹੈਗੀ ਹੈਗੀਆਂ, ਨਾਲ ਨਾਲ ਪਲੱਸ ਇਹ ਬਿਊਟੀ 'ਚ ਵੀ ਆ ਗਈਆਂ। ਜਿੰਨੀਆਂ ਮੱਝਾਂ ਤੁਹਾਨੂੰ ਦਿਖਾਊਂਗਾ, ਮੱਝਾਂ ਵੀ ਨਹੀਂ ਕਹਿ ਸਕਦੇ ਇਹਨਾਂ ਨੂੰ ਕਿਉਂਕਿ ਇਹ ਤਾਂ ਝੋਟੀ ਨੇ, ਝੋਟੀ ਨੇ।
ਝੋਟੀਆਂ ਬਾਈ ਮੱਝ ਦਾ ਲੈਂਦੇ ਨਹੀਂ, ਝੋਟੀ ਲੈਂਦੇ ਆ।
ਤਕਰੀਬਨ ਹਰੇ ਸਾਰਿਆਂ ਦੀ ਉਮਰ ਕੋਈ ਸਾਢੇ ਤਿੰਨਾਂ ਸਾਲਾਂ ਦੇ ਆਸ-ਪਾਸ ਹੀ ਹੋ।
ਚਾਰ ਚਾਰ ਸਾਢੇ ਤਿੰਨ ਸਾਲਾਂ ਦੇ ਬਾਅਦ।
ਇਹਦਾ ਸੂਆ ਮਨੀ ਕਿਹੜਾ
ਬਾਈ ਜੀ ਇਹ ਵੀ ਦੂਏ ਮੰਨ, ਉਹ ਪਲੂਣ ਕਹਿੰਦੇ ਆਪਾਂ ਦੂਏ ਮੰਨ ਕੇ ਲਈ ਆ।
ਲਿਆਇਆ? ਬੜੀਆਂ ਪਾਲਕੀਆਂ ਦੇ ਤੋਂ
ਬਾਈ ਤਿੰਨ ਚਾਰ ਦਿਨ ਲਾਏ ਸੀ, ਕੰਮ ਕੀਤਾ ਜੀ ਝੋਟੀਆਂ ਸ਼ਕੀਨ ਤੋਂ ਸ਼ਕੀਨ।
ਆ ਹੈਗੇ ਹੈਗੇ ਯਾਰ ਤੋਹਫੇ ਨੇ, ਮੈਂ ਸਿਰਾ ਹੀ ਆ ਕੰਮ ਜਮੇ, ਸਿਰਾ ਹੀ ਕਹਿੰਦੇ ਵੀ ਇੱਥੇ ਦੁਨੀਆ ਫਿਨਿਸ਼ ਹੁੰਦੀ ਆ, ਸਿਰਾ ਹੀ ਆ ਕੰਮ ਜਮੇ।
ਹਾਂਜੀ
ਇੱਥੋਂ ਦਿਖਾ ਦੇ ਬਾਡੀ ਬੂਡੀ ਇਹਦੀ, ਜੈਡ ਬਲੈਕ ਆ, ਨਸਾਂ ਨੁਸਾਂ ਇਹਦੇ ਵੀ ਬਹੁਤ ਆ ਗਈਆਂ ਉਰੇ, ਨਸਾਂ ਨੁਸਾਂ ਵੀ ਕਰਾ ਦੇ ਚੈੱਕ ਇੱਥੋਂ, ਤੇ ਨਾਲ ਇਹਦਾ ਇੱਥੋਂ ਦਿਖਾ ਦੀ ਕੱਦ। ਤੁਹਾਡੀ ਰੂਹ ਖੁਸ਼ ਹੋ ਜੂਗੀ ਯਾਰ ਜਦੋਂ ਨੇੜੇ ਆਉਂਗੇ। ਕੈਮਰੇ ਰਾਹੀਂ ਕੋਈ ਉੱਨੀ ਲੱਗ ਸਕਦੀ ਆ, ਉਹ ਗੱਲ ਨਹੀਂ ਹੋਊਗੀ ਜਦੋਂ ਨੇੜੇ ਆਉਂਗੇ ਵੀ ਯਾਰ ਕੈਮਰੇ 'ਚ ਵੀ ਬਾਹਲੀ ਵੱਡੀ ਲੱਗਦੀ ਤੇ ਉਰੇ ਛੋਟੀ ਲੱਗਦੀ ਆ, ਉਰੇ ਆ ਕੇ ਤੁਹਾਨੂੰ ਜ਼ਿਆਦਾ ਵਧੀਆ ਲੱਗੂਗੀ।
ਬਾਈ ਆਪਣੀ ਝੋਟੀ ਆ ਕੇ ਕੋਈ ਛੋਟੀ ਨਹੀਂ ਕਹਿ ਸਕਦਾ। ਇਹ ਕੰਮ ਕਰਨਾ ਨਹੀਂ, ਇਹ ਕੰਮ ਅਗਲੇ ਨੂੰ ਗੇੜਾ ਨਾ ਪਵੇ ਜੀ।
ਕਿੰਨਾ ਦੁੱਧ ਹਾਜ਼ਰਾ ਮਨੀ
ਦੁੱਧ ਅਠਾਰਾਂ ਕਿਲੋ ਇਸ ਟਾਈਮ ਤੇ ਆ ਰਿਹਾ।
ਤਿਆਰੀ ਦਾ?
ਹਾਂਜੀ।
ਤੇ ਪੈਸੇ ਫਿਰ?
ਪੈਸੇ ਜੀ ਦੋ ਲੱਖ ਨੱਬੇ ਹਜ਼ਾਰ ਦੇ ਦੇਵਾਂਗੇ।
ਦੋ ਲੱਖ ਤੇ ਨੱਬੇ ਹਜ਼ਾਰ ਦੀ ਦੇ ਦੇਵਾਂਗੇ ਤੇ ਪੰਜ ਹਜ਼ਾਰ ਰੁਪਇਆ ਫਿਰ ਇਹ ਚੋਂ ਵੀ ਡਾਲੀਏ। ਪੰਜ ਮਾਫੀ ਬਾਈ ਕਹਿੰਦਾ ਕਰ ਦਿਆਂਗੇ ਤੇ ਪੰਜ ਮਾਫੀ ਆਪਾਂ ਕਰਾ ਦਾਂਗੇ ਇਹਦੇ ਚੋਂ। ਦੋ ਲੱਖ ਤੇ ਅੱਸੀ ਦੀ ਫਿਕਸ ਜੀ ਹੋ ਜੂਗੀ, ਉਹਦੇ ਚੋਂ ਛੋਟ ਹੋ ਜੂਗੀ।
ਬਾਈ ਇਦਾਂ ਨਾ ਮਾਰ, ਇੰਨਾ ਨਾ ਮਾਰ, ਦੋ ਲੱਖ ਦਸ ਹਜ਼ਾਰ ਛੋਟਾਂ ਕਿੱਥੇ ਚੱਲਦੀਆਂ।
ਓਏ ਨਹੀਂ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਮੁੱਲ ਵੱਡਾ ਇਹ ਜਿਹੜਾ ਮੁੱਲ ਐ ਲੱਖ ਦੋ ਹਜ਼ਾਰ ਤਾਂ ਫਿਰ ਲੱਖ ਵਾਲੀ ਚੋਂ ਘੱਟ ਜਾਣਾ, ਦੋ ਹਜ਼ਾਰ ਪੱਚੀ ਸੌ ਇਹਦਾ ਮੁੱਲ ਵੀ ਹੁਣ ਤਿੰਨ ਲੱਖ ਦੇ ਏੜ ਗੇੜ ਵਗ ਗਿਆ।
ਮੁੱਲ ਨਹੀਂ ਵੱਡਾ, ਝੋ ਝੋਟੀ ਵੀ ਕਿੱਡੀ ਵੱਡੀ ਆ। ਉਹ ਬਾਈ ਉਹ ਅਗਲੇ ਨੇ ਪੰਜ ਲੱਖ ਮੰਗਿਆ ਸੀ, ਆਪਾਂ ਉਹ ਕੀਤਾ ਨਹੀਂ, ਦੋ ਲੱਖ ਤੁਸੀਂ
ਅਗਲਾ ਤਾਂ ਚਾਹੇ ਐਂ ਤਾਂ ਹੁਣ ਜਿਹੜੇ ਹਰਿਆਣੇ 'ਚ ਜਾਂਦੇ ਨੇ ਉਹਨਾਂ ਨੂੰ ਪਤਾ ਹੀ ਆ ਵੀ ਬਾਂਗਰੂ ਜਿੰਦਾ ਲਾ ਲਾਂਦੇ ਨੇ ਕੋਠੇ ਤੇ ਚੜ੍ਹ ਕੇ ਦਸ ਲੱਖ ਮੰਗ ਕੇ।
ਉਹਦਾ। ਹਾਂ, ਉਹਦਾ ਕੰਮ ਕਰਦੇ।
ਆਹ ਤਾਂ ਚੀਜ਼ ਕੁਆਲਿਟੀ ਦੀ ਆ, ਦੋ ਲੱਖ ਤੇ ਅੱਸੀ ਦੀ ਹੋ ਜੂਗੀ, ਛੋਟ ਉਹ ਚੋਂ ਫੇਰ ਵੀ ਕਰਵਾ ਦਾਂਗੇ ਮਾੜੀ ਮੋਟੀ।
ਚਲੋ ਜਿੱਦਾਂ ਤੁਸੀਂ ਕਹਿੰਦੇ।
ਤੇ ਹੁਣ ਗਹਿਰੀ ਆ ਝੋਟੀ ਤੇ ਮਾਰ ਦੇ, ਨਾੜਾਂ ਨੂੜਾਂ ਇਹਦੀਆਂ ਵੀ ਦਿਖਾ ਦੇ, ਇੱਥੋਂ ਸੈੱਟ ਖੜੀ ਆ ਜਮਾ।
ਇਹ ਬਲੂਨ ਕੱਟੀ ਆ, ਜੰਮਦੀ ਨਹੀਂ ਕੱਟੀ ਇਦਾਂ ਦੀ।
ਲਿਆ ਬਾਈ ਆ ਵੱਡੀਆਂ ਵੱਡੀਆਂ ਬਾਣੀਆਂ ਡਬਲ ਨੇ ਹਨਾ, ਆ ਵੱਡੀਆਂ ਵੱਡੀਆਂ ਆ ਗਈਆਂ ਫੁੱਲ।
ਹਾਂਜੀ,
ਤੇ ਬਿਊਟੀ ਵਾਲੇ ਪੱਖ 'ਚ ਤਾਂ ਬਾਰ-ਬਾਰ ਕਹਿਣ ਦੀ ਲੋੜ ਹੀ ਨਹੀਂ ਹੈਗੀ, ਆਪੀ ਤੁਸੀਂ ਦੇਖੀ ਜਾਂਦੇ ਹੋ। ਇੱਥੋਂ ਲੱਗ ਜੂ ਇਹਦੇ ਕੱਦ ਦਾ ਪਤਾ, ਤੇ ਲੰਬਾਈ ਲੰਬੂਈ ਵੀ ਉਹੀ ਗੱਲ ਆ।
ਪੂਰੀ ਬੜੀ ਆ ਪੂਰੀ, ਖੈਰ ਬਰੋਬਰ ਨਹੀਂ ਕਹਿੰਦੇ ਹੁੰਦੇ, ਉਹ ਚੀਜ਼ ਆ ਉੱਥੇ।
ਆ ਅੱਛਾ, ਚੋ ਚੋਬਰ ਵਾਲੇ ਟਰੱਕ ਜਿੱਡੀ ਆ ਨਾ, ਆ ਚੋਬਰ ਵਾਲੇ ਟਰੱਕ ਜਿੱਡੀ ਆ ਜਿਹੜਾ ਲਈ ਜਾਂਦਾ।
ਹਾਂਜੀ ਹਾਂਜੀ,
ਤੇ ਨਾਲ ਨਾਲ
ਜਿੱਥੇ ਬਾਈ ਅਗਲੇ ਨੇ ਦੋ ਰੱਖਣੀਆਂ, ਆਪਣੀ ਝੋਟੀ ਇੱਕੋ ਚੱਲੂਗੀ,
ਇੱਕੇ ਕਰ ਦੂ ਘਰ ਪੂਰਾ, ਨਾਲੇ ਲਾ ਦੂਗੀ ਚੰਗੇ ਬੱਚਿਆਂ ਦੇ ਢੇਰ, ਚੰਗੀ ਬਣਾ ਦੂਗੀ ਘਰੇ ਨਸਲ।
ਅੱਬਾ ਇੱਕੋ ਹੀ ਘਰ ਪੂਰਾ ਕਰੂਗੀ।
ਇੱਥੇ ਖੜਾ ਲਾ ਬਾਈ ਨੇੜਿਓਂ ਫੜ ਕੇ ਮਾੜੀ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਇੱਥੇ ਰੋਕ।
ਜਿਹਦੇ ਘਰ ਜਾਊਗੀ ਅਗਲੇ ਕਹੂਗੇ ਝੋਟੀ ਕਿੱਥੋਂ ਆਈ ਆ।
ਝੋਟੀ ਤਾਂ ਕੋਈ ਵੀ ਵਗ ਜੇ ਇਹਨਾਂ ਚੋਂ ਦੇਖਣ ਹੀ ਆਉਣਗੇ ਵੀਹ ਪੰਜਾਹ ਬੰਦੇ।
ਹਾਂਜੀ ਜੀ ਜੀ,
ਲੈ ਚੱਲ ਬਈ, ਲੈ ਚੱਲ ਲੈ ਚੱਲ, ਬੱਚੇ ਤੇ ਜਾਂਦੀ ਆ, ਪਰੇਸ਼ਾਨ ਨਾ ਕਰ। ਨਾੜਾ ਨੂੜਾ ਹੈਗੀ ਬਾਡੀ ਦੇ ਵੀ ਬਹੁਤ ਆ।
ਨਾੜਾਂ ਦੇਖਣ ਵਾਲੀਆਂ ਬਾਈ ਜੀ,
ਤੇ ਇੱਥੋਂ ਪਛਾਣ ਤੋਂ ਦਿਖਾ ਦੀ ਗਰੀ ਝੋਟੀ। ਉਹੀ ਗੱਲ ਆ, ਕੰਮ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਦਿਲ ਥਾਮ ਕੇ ਦੇਖਣ ਵਾਲਾ, ਦਿਲ ਥਾਮ ਕੇ ਦੇਖਣ ਵਾਲਾ ਸਿਸਟਮ ਹੋਇਆ ਪਿਆ ਅੱਜ। ਤੇ ਨਾਲ ਨਾਲ ਇਹਦਾ ਗਹਿਰੀ ਕੱਦ ਵੀ ਦਿਖਾ ਦੀ ਓਏ, ਇਹਦਾ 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 ਕੱਦ ਵੀ ਦਿਖਾ ਦੇ ਇੱਥੋਂ। ਕੱਦ ਵੀ ਝੋਟੀ ਦਾ ਫੁੱਲ ਵੱਡਾ, ਸੁਭਾਅ ਦੀ ਵੀ ਠੰਡੀ ਆ। ਤੇ ਯਾਰ ਝੋਟੀ ਦੀ ਅਸਲ ਆ ਗਈ ਜਮੀ, ਜਿਹੜੀ ਕਹਿੰਦੇ ਹੁੰਦੇ ਨੇ ਉਹ ਚੀਜ਼ ਆ ਗਈ।
ਬਟਨ ਵੀ ਆ
ਬਟਨ ਤਾਂ ਤਕਰੀਬਨ ਕੱਲੀ ਕੱਲੀ ਵੀ ਲੱਗਿਆ। ਇਹਦੇ ਪੈਸੇ ਮਨੀ?
ਬਾਈ ਜੀ, ਦੋ ਲੱਖ ਸੱਠ ਹਜ਼ਾਰ ਚ ਮਾਨਤਾ।
ਅੱਛਾ ਯਾਰ, ਦੋ ਸੱਠ ਚੋਂ ਦੋ ਪਚਵੰਜਾ ਚੋਂ ਹੋ ਜੂ।
ਹਾਂਜੀ ਹਾਂਜੀ, ਜਿੱਦਾਂ ਤੁਸੀਂ ਕਹੋਗੇ।
ਹਾਂ, ਦੋ ਪਚਵੰਜਾ ਚੋਂ ਹੋ ਜੂਗਾ ਮਾਨਤਾਨ। ਤੇ ਬਾਕੀ ਨੰਬਰ ਬਾਈ ਦਾ ਮਿਲਿਆ ਲਿਓ, ਮਾਨਤਾਨ ਹੁੰਦਾ ਰਹੂਗਾ, ਪਰ ਚੀਜ਼ ਪਸੰਦ ਕਰ ਲਿਆ ਕਰੋ।
ਇੱਕ ਬਾਈ ਮੁੱਲ ਸੁਣ ਕੇ ਨਾ, ਮੁੱਲ ਸੁਣ ਕੇ ਨਾ ਡਨ, ਇੱਕ ਵਾਰੀ ਝੋਟੀਆਂ ਤੇ ਗੇੜਾ ਜ਼ਰੂਰ ਮਾਰ
ਹਾਂ, ਇੱਕ ਵਾਰੀ ਮਨੀ ਕਹਿੰਦਾ ਦੇਖ ਕੇ ਜ਼ਰੂਰ ਜਾਇਓ, ਜਿਹੜੇ ਨੇ ਡੂੜ ਲਾਉਣਾ ਮੈਨੂੰ ਪਤਾ ਵੀ ਉਹ ਦੋਏ ਲਾ ਦੂਗਾ।
ਲਾ ਦੂਗਾ।
ਉਹ ਸੋਚੂਗਾ ਵੀ ਯਾਰ ਜਦੋਂ ਲੈਣ ਬਾਗੇ ਤੇ ਚੀਜ਼ ਕੁਆਲਿਟੀ ਦੀ ਮਿਲ ਜੇ। ਸਭ ਤੋਂ ਮੇਨ ਗੱਲ ਇਹ ਹੁੰਦੀ ਆ ਵੀ ਪੈਸੇ ਦਾ ਉਹੀ ਗੱਲ ਆ, ਜਾਣੀ ਆਉਣੀ ਚੀਜ਼ ਹੁੰਦੀ ਆ।
ਕੁਆਲਿਟੀ ਆ ਜੀ।
ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਤਿੰਨ ਲੱਖ ਲਾ ਦਿਓ, ਪੰਜੇ ਲਾ ਦਿਓ, ਹਨਾ। ਵੀ ਜੇ ਤੁਸੀਂ ਦੋ ਲੈਂਦੇ ਹੋ ਜੋੜਾ, ਕੱਲਾ ਦੁੱਧ ਨਾ ਦੇਖਿਆ ਕਰੋ ਵੀ ਜੋੜੇ ਥੱਲੇ ਇੰਨਾ ਦੁੱਧ ਹੋਊਗਾ।
ਹਾਂਜੀ ਜੀ, ਹਲੇ ਦੰਦਾਂ ਚੌਗੀ ਆ ਕੱਟੀ।
ਤੁਸੀਂ ਇਹ ਚੀਜ਼ ਵੀ ਨਾਲ ਦੇਖਿਆ ਕਰੋ ਵੀ ਯਾਰ ਆਪਣੇ ਚੰਗੀ ਨਸਲ ਵੀ ਬਣਾਉਣੀ ਆ ਨਾਲ ਨਾਲ ਅੱਗੇ।
ਹਾਂ ਜੀ ਜੀ,
ਤੇ ਇਹ ਹੋ ਜੂਗੀ ਕਿੰਨੇ ਦੱਸਿਆ ਮਨੀ?
ਦੋ ਸੱਠ ਦੀ ਗਿਆ, ਤੁਸੀਂ ਦੋ ਪਚਵੰਜਾ ਕਰ ਦੇਵਾਂਗੇ ਜੀ।
ਦੋ ਪਚਵੰਜਾ ਜੋ ਮਾਨਤਾਨ ਹੋ ਜੂਗਾ। ਤੇ ਹੁਣ ਮਾਰਦੇ ਗਹਿਰੀ ਤੇ ਕੈਮਰਾ ਦਾ ਆਰਡਰ ਦਿਖਾਓ ਇੱਥੋਂ, ਇਹ ਤਾਂ ਤਾਜ਼ੀ ਲੱਗਦੀ ਜਮੀ।
ਬਾਈ ਤੜਕੇ ਸੂਈ ਅੱਜ।
ਅੱਜ ਜੇਰ ਜੱਪਾ
ਹਾਂਜੀ, ਜੇ ਜੋ ਮਾੜਾ ਮੋਟਾ ਰਹਿੰਦਾ, ਬਾਕੀ ਪੈ ਗਈ ਉਹਦਾ।
ਠੀਕ ਆ।
ਹਾਂਜੀ, ਸਿੰਗ ਨਹੀਂ ਲੱਗਦਾ ਕੱਟੀ ਨੂੰ।
ਆ ਦਿਖਾ ਸਿਸਟਮ ਇਹਦਾ। ਲਪਾਤੀ ਫੜਾ ਮੁੰਡੇ ਨੂੰ ਖੋਲ ਕੇ ਆ ਚੋਬਰ ਤੋਰੂਗਾ ਹੁਣ। ਇਹਦਾ ਕੀ ਨਾਮ ਬਾਈ ਦਾ?
ਇਹਦਾ ਨਾਂ ਹਰ ਹਰਜੋਤ ਆ ਜੀ।
ਹਰਜੋਤ ਆ।
ਹਾਂਜੀ,
ਆ ਹਰਜੋਤ ਬੈਂਸ ਤੋਰੂਗਾ ਬਾਈ। ਹਰਜੋਤ ਬੈਂਸ ਮੰਤਰੀ ਵੀ ਆ ਇੱਕ। ਇਹ ਸਾਡਾ ਮੰਤਰੀ ਆ, ਉਹ ਲੋਕਾਂ ਦਾ ਮੰਤਰੀ ਆ। ਲੈ ਤੋਰ ਹਰਜੋਤ ਆ ਇਹਨੂੰ ਫਿਰ। ਇਹ ਹਰਜੋਤ ਦੇ ਵੀ ਕਰਾਉਣੇ ਆ ਵੀਡੀਓ 'ਚ ਦਰਸ਼ਨ ਅੱਜ ਤੁਹਾਨੂੰ।
ਕੱਟੀ ਥੋੜਾ ਬੱਚੇ ਦਾ ਘਰ
ਇੱਥੋਂ ਦਿਖਾ ਆਰਡਰ ਜਿੱਡੀ ਕਾ ਆਪਾਂ ਕਹਿ ਸਕਦੇ ਆ ਵੀ ਓਡਾ ਹੀ ਓਡਾ ਹੀ ਲੇਵਾ ਚੱਕੀ ਫਿਰਦੀ ਆ।
ਵੀ ਓਡਾ ਲੇਵਾ ਲਈ ਫਿਰ।
ਐ ਨੂੰ ਐ ਨੂੰ ਲੈ ਜਾ ਹਰਜੋਤ, ਲੈ ਜਾ ਲੈ ਜਾ, ਬੇਫਿਕਰ ਹੋ ਕੇ। ਸੰਗਦਾ ਕਿਉਂ ਆ? ਥਣ ਥੁਣ ਬੜਾ ਲੱਗਿਆ ਝੋਟੀ ਨੂੰ, ਕਮਾਲ ਦਾ ਸੂਆ ਮਣੀ।
ਥਣ ਚਵਾਈ ਵੀ ਉਦਾਂ ਦੀ ਲੱਗੀ ਜਿੱਦਾਂ ਥਣ ਲੱਗਾ ਜੀ।
ਚਵਾਈ ਦਾ ਯਾਰ ਇਹਨੂੰ ਮੇਰੀ ਗਾਰੰਟੀ ਤੇ ਲੈ ਜਿਓ, ਧਾਰ ਵੀ ਨਾ ਮਾਰਿਓ ਚਵਾਈ ਦੀ ਤਾਂ।
ਹਾਂਜੀ, ਚਵਾਈ ਦਾ ਮੈਂ ਪੂਰਾ ਬਟਨ ਵੀ ਲੱਗਿਆ।
ਹੋਰ ਦੱਸੋ, ਕਿਉਂਕਿ ਇੰਨਾ ਕੁ ਅੰਦਾਜ਼ਾ ਜਿਹਾ ਹੋਇਆ। ਇੱਥੇ ਰੋਕ ਲਾ ਹਰਜੋਤ, ਨੇੜਿਓਂ ਫੜ ਕੇ ਰੋਕ ਲੈ, ਇੱਥੇ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਤੂੰ ਫੜ ਲੈ।
ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ। ਇਹ ਇੱਥੇ ਉਧਰ ਉੱਥੇ ਖੜਾ ਲਾ, ਉਧਰਲੇ ਬੰਨੇ ਲੈ ਜਾ ਕੇ। ਇਹ ਇਧਰਲੇ ਬੰਨੇ ਇੱਥੇ ਰੋਕ ਲਾ, ਇੱਥੇ ਉਰਲੇ ਪਾਸਿਓਂ ਆ ਕੇ ਦਿਖਾ ਗਰੀ ਓਏ, ਹੁਣ ਬਾਹਲੀ ਸੈੱਟ ਖੜੀ ਆ।
ਸਿੰਗੀ ਨਹੀਂ ਲੱਗਦੀ ਬਾਈ ਜੀ।
ਇੱਥੇ ਰੋਕ ਲਾ ਮਨੀ, ਰੋਕ ਲਾ ਰੋਕ ਲਾ। ਝੋਟੀ ਉਹੀ ਗੱਲ ਆ ਵੀ ਬੀਜ ਆ ਯਾਰ, ਅਸਲ ਅਸਲ ਬੀਜ ਮੋਹਰਾ ਦਾ ਜਿਹਨੂੰ ਆਪਾਂ ਕਹਿ ਦਿੰਦੇ ਆ।
ਜੀ ਜੀ
ਇੱਥੋਂ ਗਰੀ ਅਗਲੇ ਬੰਨੇ ਆਰਡਰ ਦਿਖਾ ਦੇ ਲੈ, ਹੌਲੀ ਲੈ ਕੇ ਚੱਲੀ ਬਾਦੀ, ਜਮੀ ਭੱਜਣ ਨਾ ਦੇ।
ਥੋੜਾ ਬੱਚੇ ਦਾ ਕਰਦੀ ਆ, ਤਾਜੀ ਸੂਈ ਆ।
ਹਾਂ ਇੱਥੋਂ ਦਿਖਾ ਇਹਦਾ ਆਰਡਰ।
ਹਾਲਾ ਬੋਲਾ ਵੀ ਤਿੰਨ ਚਾਰ ਕਿਲੋ ਕੱਢਿਆ ਬਾਈ ਜੀ, ਇੰਨਾ ਲੇਵਾ ਹੀ ਖਾ
ਓਨਾ ਹੀ ਲੇਵਾ ਅੱਗੇ ਨੂੰ ਲਈ ਫਿਰਦੀ ਆ ਕਰਮ ਵਾਲੀ, ਓਨੀ ਪਿੱਛੇ ਨੂੰ, ਓਨੀ ਚੜਾਈ ਉੱਤੋਂ ਬਾਡੀ ਦੀ ਆ, ਓਨੀ ਚੜਾਈ ਇਹਦੇ ਥੱਲਿਓਂ ਲੇਵੇ ਦੀ ਆ ਗਈ।
ਜੀ।
ਬਾਦੀ ਹੋਰ ਘੁਮਾ ਕੇ ਰਾ ਇਹਨੂੰ ਓਏ, ਘੁਮਾ ਦੇ ਹੋਰ, ਲਿਆ ਲਿਆ ਬੱਚੇ ਤੇ ਲੈ ਜਾ ਕੇ ਨਾ ਘੁਮਾ ਲਿਆ ਘੁਮਾ ਲਿਆ ਘੁਮਾ ਲਿਆ ਘੁਮਾ ਲਿਆ, ਇਹਨੂੰ ਦਿਖਾ ਕੇ ਨਾ ਹੋਰ ਤੋੜ ਇਹਨੂੰ ਐ ਨੂੰ ਗਾਂਹਲੇ ਬੰਨੇ ਦਿਖਾਈ ਗਰੀ ਆਰਡਰ ਓਏ। ਇੱਥੋਂ ਚਵਾਈ ਦਾ ਚਾਹੇ ਇਹਨੂੰ ਪੰਜ ਸਾਲ ਦਾ ਜਵਾਕ ਚੋਲਿਓ, ਥਣ ਦਾ ਸਾਈਜ਼ ਹੀ ਲੱਗਦਾ ਇਹਦਾ,
ਮੈਂ ਬਾਈ ਇਦਾਂ ਚੋਣ ਨਹੀਂ ਲੱਗਦਾ ਜਿੱਦਾਂ ਝੋਟੀ ਚੋਣ ਲੱਗਾ।
ਤੇ ਗੈਪ ਵੀ ਇੱਕੋ ਜਿਹੀ ਆ ਚਾਰੇ ਪਾਸਿਓਂ ਥਣਾਂ 'ਚ, ਤੇ ਮਾੜੀ ਮੋਟੀ ਬਾਦੀ ਆ ਪਿਛਲੇ ਥਣਾਂ ਨੂੰ, ਉੱਨੀ ਵੀਹ ਬਾਦੀ ਜ਼ਰੂਰ ਆ ਪਿਛਲੇ ਥਣਾਂ ਤੇ।
ਚਾਰੇ ਪਾਸੇ ਇਹਦਾ ਪੀੜੀ ਦਾ ਪਾਵੇ ਬਾਈ, ਆਪਣੇ ਗਿੱਲਾ ਥੋੜਾ ਜਿਹਾ ਰਹਿੰਦਾ, ਉਹਦੇ ਕਰਕੇ ਬਾਦੀ ਪੈ ਗਿਆ, ਗੁੜ ਗੁੜ ਦਿੱਤਾ ਆ।
ਤੇ ਘੁਮਾ ਕੇ ਇੱਥੇ ਰੋਕ ਲਾ, ਐਂ ਘੁਮਾ ਕੇ ਇਹ ਇੱਥੇ ਰੋਕ ਦੇ, ਰੋਕਦੇ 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 ਥੰਮ ਦੇ ਗੱਡੀ ਇੱਥੇ।
ਇਹਦਾ ਆਪਾਂ ਦੇ ਦਿੰਦੇ ਪਾਕਿਸਤਾਨੀਆਂ ਮਈਆਂ ਦੇ ਲੇਵੇ, ਓਡੇ ਓਡੇ ਲੇਵੇ ਆ ਝੋਟੀ ਲੱਗਿਆ।
ਇਹ ਇੱਥੋਂ ਦਿਖਾ, ਸਟਰਕਚਰ ਵੀ ਉਦਾਂ ਦਾ ਹੀ ਲੱਗਿਆ ਕੱਟੀ ਨੂੰ, ਪਾਕਿਸਤਾਨ ਵਾਲੀਆਂ ਝੋਟੀਆਂ ਨਾਲ ਦੀ ਸਟਰਕਚਰ ਲੱਗਿਆ, ਉਦਾਂ ਦਾ ਹੀ ਲੱਗਿਆ ਇਹਨੂੰ।
ਹਾਂਜੀ
ਲੇਵਾ ਤੇ ਨਾੜਾਂ ਨੂੜਾਂ ਦਾ ਤਾਂ ਅੰਤ ਨਹੀਂ ਹੈਗੇ, ਸਾਰੇ ਦੁੱਧ ਵਾਲੇ ਪੀਸ ਨੇ। ਬਾਕੀ ਉਹੀ ਗੱਲ ਆ, ਲੈ ਚੱਲ ਬਾਦੀ ਅੰਦਰ ਨੂੰ। ਬਾਕੀ ਸਿਆਣੇ ਇੱਕ ਗੱਲ ਕਹਿੰਦੇ ਵੀ ਹੁੰਦੇ ਨੇ ਵੀ ਇੱਕ ਦੁੱਧ ਤੇ ਇੱਕ ਪੁੱਤ, ਉਹ ਕਿਸਮਤ ਦਾ ਵੀ ਹੁੰਦਾ, ਤੇ ਦੁੱਧ ਥੋੜੀ ਜਿਹੀ ਸੱਜਣੋਂ ਨਾਲ ਨਾਲ ਸੇਵਾ ਦਾ ਵੀ ਹੁੰਦਾ ਆਪਣੀ ਦਾ।
ਜੀ। ਆ ਕੱਲੇ ਜਾ ਕੇ ਬੰਨ ਲਾਂਗੇ ਫੇਰ ਭਾਜੀ ਕਿੱਥੋਂ ਦੁੱਧ ਚੋਵਾਂਗੇ
ਉਹੀ ਗੱਲ ਆ, ਜਿਵੇਂ ਉਸਤਾਦ ਕਹਿੰਦਾ ਹੁੰਦਾ, ਕਹਿੰਦਾ ਸ਼ੌਕੀਨ ਤੇ ਫੁਕਰੇ 'ਚ ਫਰਕ ਹੁੰਦਾ। ਸ਼ੌਕੀਨ ਚੀਜ਼ ਨੂੰ ਸਾਂਭਦਾ ਹੁੰਦਾ, ਫੁਕਰਾ ਪੈਸੇ ਲਾ ਕੇ ਘਰੇ ਬੰਨਦਾ ਨਾ, ਮੁੜ ਕੇ ਨੌਕਰਾਂ ਸਿਰ ਤੇ ਛੱਡ ਕੇ ਚੀਜ਼ ਦੇ ਨੇੜੇ ਨਹੀਂ ਜਾਂਦਾ।
ਜੀ।
ਸ਼ੌਕੀਨ ਬਣ ਕੇ ਖਰੀਦਿਓ ਜਿਹੜੇ ਸੱਜਣ ਨੇ ਚੀਜ਼ ਖਰੀਦਣੀ ਆ,
ਹਾਂਜੀ ਹਾਂਜੀ ਭਾਈ, ਸਿੰਗੀ ਨਹੀਂ ਲੱਗਦੀ, ਥਣ ਨਹੀਂ ਲੱਗਦਾ, ਲੇਵਾ ਨਹੀਂ ਲੱਗਦਾ, ਸਾਰੀਆਂ ਚੀਜ਼ਾਂ ਕੱਟੀ ਝੋਟੇ ਪੂਰੀਆਂ
ਕਿਉਂਕਿ ਜਦੋਂ ਤੁਹਾਨੂੰ ਸ਼ੌਂਕ ਹੋਊਗਾ ਫਿਰ ਤੁਸੀਂ ਰੋਜ਼ ਇਹਦੇ ਕੋਲ ਜਾਓਗੇ, ਇਹਦੀ ਸੇਵਾ ਕਰੋਗੇ, ਗੇੜਾ ਮਾਰੋਗੇ, ਤੇ ਫਿਰ ਇਹ ਵੀ ਤੁਹਾਨੂੰ ਤਾਰਨਗੀਆਂ ਯਾਰ, ਜੋ ਤੁਸੀਂ ਦਿਲੋਂ ਇਹਨਾਂ ਨੂੰ ਪਿਆਰ ਕਰੋਗੇ।
ਜੀ।
ਕਿਉਂ ਮਣੀ? ਤੇ ਮਨੀ ਹੋਰਾਂ ਦਾ ਐਕਸਪੀਰੀਅੰਸ ਤਾਂ ਤਕਰੀਬਨ ਇਹਨਾਂ ਨਾਲ ਲੰਬਾ ਹੋ ਗਿਆ, ਚਾਲੀ ਪੰਜਾਹ ਸਾਲ ਦਾ ਹੋ ਗਿਆ।
ਜੀ ਜੀ ਹਾਂਜੀ। ਬਾਕੀ ਭਾਜੀ ਜੇ ਸਾਂਭਾਂਗੇ ਸਭ ਕੁਝ ਦਿੰਦੀਆਂ ਜੀ, ਪਿਆਰ ਕਰਾਂਗੇ ਜੀ।
ਹਾਂ, ਜੇ ਇਹ ਚੀਜ਼ ਨੂੰ ਪਿਆਰ ਕਰਾਂਗੇ ਨਾ, ਫਿਰ ਇਹਦੇ ਪੈਸੇ ਮਨੀ
ਇਹਦਾ ਬਾਈ ਜੀ ਮੌਕੇ ਤੇ ਕਰਾਂਗੇ, ਮੌਕੇ ਤੇ ਜਦੋਂ ਤੂੰ ਕਾਲ ਕਰ ਲਵੇ ਅਗਲਾ।
ਹੈ ਉਹ ਮੌਕਾ ਕਦੋਂ ਆਊਗਾ ਫਿਰ? ਠੀਕ ਹੈ ਗੱਲ।
ਹਾਂਜੀ।
ਲੈ ਵੀ ਉਹ ਮੌਕਾ ਸੱਜਣੋ ਤੁਸੀਂ ਲਿਆਉਣਾ ਜਦੋਂ ਵੀਡੀਓ ਅਪਲੋਡ ਹੋ ਗਈ, ਵੀ ਉਹ ਮੌਕਾ ਕਿਹੜੇ ਸੱਜਣ ਦੇ ਹਿੱਸੇ ਆਉਂਦਾ।
ਕਈ ਸੱਜਣ ਹੈ ਬਾਈ, ਪਤਾ ਕਈ ਕਈ ਆਪਣੇ ਤੋਂ ਜਾ ਕੇ ਵੇਚਣ ਵਾਲੇ ਵੀਰ ਵੀ ਬਹੁਤ ਹੈ ਜੀ।
ਠੀਕ ਹੈ ਗੱਲ।
ਹਾਂਜੀ।
ਉਮੀਦਾਂ ਇਹ ਤੋਂ ਮਨੀ ਨੂੰ ਤਕੜੀਆਂ ਨੇ, ਮੌਕੇ ਦੀ ਗੱਲ ਤਾਂ ਕਰਦਾ।
ਵੀ ਦੁੱਧ ਵੀ ਵੀਹ ਪਲੱਸ ਵਾਲੀ ਆ ਜੀ।
ਠੀਕ ਹੈ ਗੱਲ।
ਹਾਂਜੀ।
ਨਾ ਚੀਜ਼ ਅਸਲ ਇਹੀ ਜੀ ਗੱਲ ਨਹੀਂ।
ਆਪਾਂ ਹੋਰ ਦਾ ਨਹੀਂ ਭਾਜੀ ਕਹਿਤਾ, ਜਿੱਤੇ ਮਾਣ ਹੋਵੇ ਉਹੀ ਕਰ ਸਕਦੀ ਆ।
ਠੀਕ ਹੈ ਗੱਲ। ਹਾਂ, ਇਹ ਕਿਉਂਕਿ ਤਾਜ਼ੀ ਆ ਨਾ ਹਲੇ, ਬਾਕੀ ਥੱਲੇ ਤੁਹਾਨੂੰ ਦੱਸਤਾ ਜਿੰਨਾ ਜਿੰਨਾ ਤਿਆਰ ਹੈ।
ਹਾਂਜੀ। ਹਲ ਭਾਈ ਸਵੇਰੇ ਸੂਈ ਆ, ਐ ਦੁੱਧ ਵੀ ਵੀਹ ਕਿਲੋ ਆਰਾਮ ਨਾਲ ਚਵਾਜੂ ਜਿੱਡੀ ਹੈ ਝੋਟੀ।
ਠੀਕ ਹੈ ਗੱਲ, ਨੰਬਰ ਬੋਲ ਦੇ ਬਾਈ ਤੇਰਾ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ, ਨੌਂ ਚਾਰ ਸੱਤ ਅੱਠ ਚਾਰ ਸੱਤ ਚਾਰ ਸੱਤ ਚਾਰ ਜ਼ੀਰੋ, ਅਠਾਨਵੇਂ ਇੱਕ ਛਿਆਲੀ ਤੇਰਾਂ ਸੱਤ ਛਿਆਲੀ, ਇਹ ਡੈਡੀ ਜੀ ਦਾ ਨੰਬਰ ਹੈ ਜੀ।
ਠੀਕ ਹੈ ਜੀ। ਤੇ ਬਾਕੀ ਮਣੀ ਆਪਣੇ ਘਰ ਦੀ ਨੌਰੇ ਦੀ ਗੱਲ ਕਰ ਲਈਏ, ਕਿੱਥੇ ਜੇ ਰਹਿ ਗਿਆ?
ਹਾਂ, ਆਪਣਾ ਜ਼ਿਲ੍ਹਾ ਜਲੰਧਰ ਆ, ਤਹਿਸੀਲ ਫਿਲੌਰ ਆ ਜੀ, ਪਿੰਡ ਸ਼ਾਹਪੁਰ ਆ ਆਪਣਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਗ੍ਰੈਂ ਵੀ ਆਪਾਂ ਨੂੰ ਛੇ ਕਿਲੋਮੀਟਰ ਪੈਂਦਾ ਤੇ ਫਿਲੌਰ ਵੀ ਛੇ ਕਿਲੋਮੀਟਰ ਜੀ।
ਪਿੰਡ ਸ਼ਾਹਪੁਰ ਆ ਗਿਆ। ਠੀਕ ਹੈ ਜੀ, ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ, ਸੈਂਟਰ 'ਚ ਪਿੰਡ ਆਪਣਾ।
ਆਇਆ ਲਾਣੇਦਾਰ, ਲਾਣੇਦਾਰ ਨੂੰ ਵੀ ਮਿਲਿਆਉਂਦੇ ਆ, ਖਰੀਦ ਤਾਂ ਉਸੇ ਦੀ ਆ।
ਆ ਜਾਓ।
ਆਜੋ ਆਜੋ, ਆਈ ਘੁਮਾ ਦੇ ਗਰੀ ਕੈਮਰਾ ਇੱਧਰ, ਇੱਧਰਲੇ ਬੰਨੇ ਬੈਠਾਂ ਦੀ ਮਾਰ ਦੇ ਕੈਮਰਾ। ਲਾਣੇਦਾਰ ਨਾਲ ਕਰਾ ਦੇਣੇ ਗੱਲਬਾਤ। ਹੋਰ ਕੀ ਹਾਲ ਹੈ ਜੀ?
ਬਸ ਠੀਕ ਹੈ ਜੀ, ਆਪਣਾ ਫਿੱਟ ਪੂਰਾ।
ਫਿੱਟਾ ਜਮਾ ਚਾਚਾ ਕਹਿੰਦੇ ਹਲਦਾ ਨਹੀਂ ਚੰਗੀ ਮੈਂ ਦੇਖ ਕੇ ਹੈ।
ਹਾਂਜੀ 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 ਹਾਂਜੀ।
ਮਨੀ ਕਹਿੰਦਾ ਫਿਰ ਝੋਲਾ ਰੁਪਈਆ ਦਾ ਉੱਥੇ ਲਾ ਕੇ ਤੁਰਦਾ ਜਦੋਂ ਲਾਸਟ ਵਾਲੀ ਮੈਂ ਲੈਤੀ ਅੜਕੀ ਦੀ ਕਰਾਰੀ।
ਮੈਂ ਕਹਿੰਦਾ ਪੂਰੀ ਐ ਨਾ ਲੜ ਕੇ ਛੱਡ ਕੇ ਤਾਂ ਮਤਲਬ ਏਦਾਂ ਥੋੜ੍ਹਾ ਪਿੱਛੇ ਹਟਣਾ ਵੀ ਬੰਦਾ।
ਠੀਕ ਆ ਗੱਲ,
ਹਾਂਜੀ ਹਾਂਜੀ, ਫੇਰ ਥੋੜ੍ਹਾ ਦੇਣਦਾਰ ਵੀ ਹੋ ਜਾਈਦਾ ਉੱਤੇ ਫੇਰ।
ਠੀਕ ਆ ਗੱਲ ਵੀ ਉੱਥੇ ਆਇਆ ਹੁੰਦਾ ਚੀਜ਼ ਅਸਲ ਮਿਲ ਜੇ, ਥੋੜੇ ਜਿਹੇ ਪੈਸੇ
ਹਾਂਜੀ ਹਾਂਜੀ। ਹਾਂ, ਬਸ
ਅੱਗੇ ਨਹੀਂ ਬਾਈ ਜੀ ਪੈਸੇ
ਵੀ ਵੱਧ ਭਰੇ ਜਾਂਦੇ ਹਨਾ।
ਬਸ ਬਸ।
ਦੇਣਦਾਰ ਹੁੰਦੇ, ਹੁਣ ਇੱਕ ਸਾਲ ਹੋ ਗਿਆ ਅਸੀਂ ਵੀ ਉੱਥੇ ਦੇਣਦਾਰ ਹੋਏ ਆ ਜੀ। ਅਗਲੇ ਲਕੋ ਰੱਖਦੇ, ਆਪਾਂ ਪਰ ਸਿੱਧਾ ਦੱਸਦੇ ਆ ਜੀ, ਜੋ ਹੁਣ ਚੰਗਾ ਮਾਲ ਲੈਂਦੇ ਆ ਫਿਰ ਦੇਣਦਾਰ ਬਣ ਜੀਦਾ।
ਠੀਕ ਹੈ, ਠੀਕ ਠੀਕ ਆ ਗੱਲ, ਠੀਕ ਆ ਗੱਲ,
ਐ ਨੀ ਵੀ ਧਾਰੀਏ ਬਣ ਗਏ, ਉਹ ਵੀ ਨਹੀਂ ਹੈਗਾ ਜੀ ਵੀ ਪੰਜਾਂ ਚੌਂ ਦਿਨਾਂ ਹੀ ਕੰਮ ਨਿਬੜ ਜਾਂਦਾ ਆਪਣਾ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ
ਤੇ ਚੀਜ਼ਾਂ ਬਾਈ ਕੋਲੇ ਕੁਆਲਿਟੀ ਦੀਆਂ ਨੇ ਗਰੀ, ਇੱਕ ਵਾਰੀ ਮਾਰਦੇ ਕੈਮਰਾ ਸਾਰੀਆਂ ਤੇ। ਇਦਾਂ ਦੇ ਉਹੀ ਗੱਲ ਆ ਵੀ ਗਾਨੀ 'ਚ ਇੱਕ ਹੀਰਾ ਹੁੰਦਾ, ਪਰ ਬਾਈ ਸਾਰੀ ਹੀਰੇ ਲਈ ਖੜਾ ਹੈ।
ਜੀ।
ਧੁਰ ਤੋਂ ਲਾ ਕੇ ਧੁਰ ਤੱਕ ਪਸੰਦ ਸਾਰੀ ਆਉਣਗੇ, ਖਰੀਦਦਾਰ ਦੇਖਦੇ ਵੀ ਕਿਹੜੇ ਕਿਹੜੇ ਸੱਜਣ ਦੇ ਹਿੱਸੇ ਕਿਹੜਾ ਕਿਹੜਾ ਪਸ਼ੂ ਜਾਂਦਾ। ਪਿੰਡ ਬਾਈ ਦਾ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਆ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।